ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਜਸਨ ਦੇ ਕੋਲ ਆਇਆ ਦੋਸਤੋ। ਇਸ ਫਾਰਮ ਤੋਂ, ਇਸ ਕਿੱਲੇ ਤੋਂ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ। ਪਸ਼ੂ ਵਪਾਰ ਦਾ ਕਿੱਤਾ ਕਰਦੇ ਆ ਵੀਰ ਹੋਣੀ ਤੇ ਰੂਟੀਨ ਦੇ ਵਿੱਚ ਪਸ਼ੂ ਲੈ ਕੇ ਆਉਂਦੇ ਆ ਜੀ, ਜਿਨ੍ਹਾਂ ਦੇ ਵਿੱਚੋਂ ਪੰਜ ਵਹਿੜਾਂ ਤੁਹਾਨੂੰ ਪ੍ਰੋਪਰ ਦਿਖਾ ਦਿਆਂਗੇ। ਤਿੰਨ ਗੱਭਣ ਤਿਆਰੀ ਵਾਲੀਆਂ ਵਹਿੜਾਂ ਨੇ ਤੇ ਦੋ ਸੂਈਆਂ ਸਵਾਈਆਂ ਨੇ, ਠੀਕ ਹੈ ਜੀ। ਦੋ ਤੋਂ ਤਿੰਨ ਨਗ ਜਿਹੜੇ ਦੋਸਤੋ ਸੂਏ ਸਵਾਏ ਆ ਤੇ ਚਾਰ ਵਹਿੜਾਂ ਜਿਹੜੀਆਂ ਗੱਭਣ ਤਿਆਰੀ ਵਾਲੀਆਂ ਨੇ। ਇੱਕ ਝੋਟੀ ਬਿਲਕੁਲ ਸੱਜਰ ਤਾਜੀ ਸੂਈ ਹੈ ਇੱਧਰ ਤੇ ਬਾਕੀ ਪੂਰੀ ਡਿਟੇਲ ਆਪਾਂ ਵੀਰ ਜੱਸ ਤੋਂ ਲੈ ਲਾਂਗੇ ਹਰੇਕ ਵਾਰ ਦੀ ਤਰ੍ਹਾਂ। ਤੇ ਇੱਕ ਇੱਧਰ ਬੀਟਲ ਬਰੀਡ ਦੇ ਵਿੱਚ ਦੋਸਤੋ ਇੱਕ ਬੱਕਰਾ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ ਜੀ। ਬਹੁਤ ਸੋਹਣਾ, ਸੋਹਣੇ ਕੱਦ ਕਾਠ ਦੇ ਵਿੱਚ ਆ, ਹਾਈਟ ਲੈਂਥ ਤੁਸੀਂ ਚੈੱਕ ਕਰਿਓ। ਬਾਕੀ ਜਦੋਂ ਪੂਰੀ ਆਪਾਂ ਡਿਟੇਲ ਦੇ ਵਿੱਚ ਦੋਸਤੋ ਇਸ ਬੱਕਰੇ ਤੇ ਆਏ ਲਾਸਟ ਦੇ ਵਿੱਚ ਤੇ ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਜੂਗੀ, ਕੀ ਰੇਟ ਪੜਤਾ ਤੇ ਕਿੰਨੀ ਉਮਰ ਆ, ਕਿੰਨੀ ਏਜ ਆ, ਮੂੰਹੋਂ ਦੰਦਾਂ ਕਿਵੇਂ ਆ, ਉਹ ਪੂਰੀ ਗੱਲਬਾਤ ਕਰ ਲਵਾਂਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ ਕਿਸਾਨ ਵੀਰ, ਤੇ ਤਰੀਕ ਤੁਸੀਂ ਨੋਟ ਕਰ ਲਓ 22 ਦਸੰਬਰ ਤੇ ਸਮਾਂ ਕੋਈ ਦੁਪਹਿਰ ਦੇ 2:30 3 ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਜਸਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਮੇਰੇ ਵੀਰ ਭਰਾਵਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜੱਸੇ ਵੀਰ, ਹੋਰ ਕਾਇਮ ਸੇ ਤਾਂ?
ਹਾਂਜੀ, ਵਧੀਆ ਵਧੀਆ ਵੀਰ ਜੀ।
ਤਕਰੀਬਨ ਕੋਈ ਚਾਰ ਵਹਿੜਾਂ ਮੈਂ ਨਾ ਵੀ ਗੱਭਣ, ਤਿੰਨ ਵਹਿੜਾਂ ਹੀ ਟੋਟਲ।
ਹਾਂਜੀ, ਵਹਿੜ ਚੜ੍ਹਦੀ ਤੋਂ ਚੜ੍ਹਦੀ ਸੰਧੂ ਸਾਹਿਬ ਐ।
ਠੀਕ ਹੈ ਜੀ।
ਹਾਂਜੀ।
ਵੱਛੀਆਂ ਦੋਸਤੋ ਬੜੀਆਂ ਖੂਬਸੂਰਤ ਤੁਹਾਨੂੰ ਦਿਖਾਵਾਂਗੇ ਆਪਾਂ, ਠੀਕ ਹੈ ਜੀ। ਤਕਰੀਬਨ ਕੋਈ ਚੌਗੀਆਂ ਛਿੱਗੀਆਂ ਚੌਗੀਆਂ ਵੱਛੀਆਂ ਵੀ ਹੈਗੀਆਂ ਨੇ।
ਦੋ ਥੋੜੀਆਂ ਲੇਟ ਹੋ ਜਾਣੀਆਂ ਵੱਛੀਆਂ ਹੋਰ ਲਈਆਂ ਚੌਗੀਆਂ।
ਆਹ ਓਕੇ।
ਇੱਕ ਪਹਿਲਾ ਸੂਆ, ਇੱਕ ਦੂਜਾ ਸੂਆ।
ਇਹ ਸੂਈਆਂ ਨੇ ਉਹ ਵੀ?
ਨਹੀਂ, ਗੱਬਣਾ ਹੀ ਤਿਆਰ ਹੀ ਤਿਆਰ।
ਦੋਨੋਂ ਗੱਭਣ
ਇੱਕ ਤੇ ਇਹਦੀ ਭੈਣ ਹੀ ਲਾ ਲਓ, ਇਹੋ ਕਾਪੀ ਆ।
ਇਹੋ ਕਾਪੀ ਆ ਜਿਹੜੀ ਹਜੇ ਆਈਆਂ ਨਹੀਂ ਫਾਰਮ ਚ ਕਿੱਲੇ ਤੇ।
ਹਾਂ, ਥਣ ਥੁਣ ਜ਼ਿਆਦਾ ਉਹਨੂੰ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਦੋ ਵਹਿੜਾਂ ਵੀਰਾਂ ਤੋਂ ਵੀ ਲਈਆਂ ਨੇ ਆਪਾਂ, ਤਕਰੀਬਨ ਪਹੁੰਚਦੇ ਥੋੜੀ ਜਿਹੀ ਦੇਰੀ ਹੋ ਸਕਦੀ ਹੈ, ਪਰ ਅੱਜ ਜਿਹੜੀ ਹੁਣ ਆਪਾਂ ਤੁਹਾਨੂੰ ਦਿਖਾ ਦਿਆਂਗੇ। ਟੋਟਲ ਜਿਹੜੀਆਂ ਪੰਜ ਵਹਿੜਾਂ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤਿੰਨ ਇੱਧਰ ਤੁਸੀਂ ਵੇਖੋਗੇ ਗੱਭਣ ਤੇ ਦੋ ਜਿਹੜੀਆਂ ਸੂਈਆਂ ਸਵਾਈਆਂ ਨੇ ਲਾਸਟ ਵਿੱਚ, ਤੇ ਜਿਹੜੀਆਂ ਦੋ ਕੋਈ ਝੱਟ ਘੜੀ ਤੱਕ ਹਜੇ ਦੋਸਤੋ ਆ ਜਾਣਗੀਆਂ ਇਸ ਕਿੱਲੇ ਤੇ, ਉਹ ਤੁਹਾਨੂੰ ਨਾਲ ਦੀ ਨਾਲ ਵੇਰਵਾ ਪਾਤਾ ਵੀ ਦੋਵੇਂ ਜਿਹੜੀਆਂ ਗੱਭਣ ਨੇ, ਠੀਕ ਆ ਜੀ। ਇੱਕ ਪਹਿਲੇ ਸੂਏ ਸੂਣੀ, ਇੱਕ ਸੈਕੰਡ ਟਾਈਮਰ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਠੀਕ ਆ। ਤੇ ਫਿਲਹਾਲ ਜਸਵੀਰ, ਜਿਹੜੇ ਆਪਣੇ ਕੋਲ ਅੱਜ ਮੌਜੂਦ ਪਸ਼ੂ ਆ, ਇਹ ਐਨੀਮਲ ਨੇ, ਇਹਨਾਂ ਦੀ ਪੂਰੀ ਡਿਟੇਲ।
ਹਾਂਜੀ, ਛੇ ਨਗ ਹੈ ਜੀ ਆਪਣੇ ਤੇ। ਇੱਕ ਝੋਟੀ ਦੂਜਾ ਸੂਆ ਸੂਈ ਆ, 8 ਕਿਲੋ ਬੌਲੀ ਇਹਦੇ ਥੱਲੇ, ਕੱਟੀ ਮਗਰ ਹੈ ਸੰਧੂ ਸਾਹਿਬ।
ਠੀਕ ਆ ਜੀ। ਠੀਕ ਆ ਜੀ। ਇਹ ਦੂਜਾ ਸੂਆ ਝੋਟੀ ਹੈ ਬਾਬੂ, ਦੂਜਾ ਸੂਆ ਦੋਸਤੋ ਝੋਟੀ ਆ, 8 ਕਿਲੋ ਬੌਲੀ, ਠੀਕ ਆ ਜੀ।
ਹਾਂਜੀ,
ਸਟਾਰਟਿੰਗ ਅੱਜ ਦੂਜਾ ਕਿ ਤੀਜਾ ਦਿਨ ਦੱਸਿਆ?
ਅੱਜ ਤੀਜਾ ਦਿਨ।
ਤੀਜਾ ਦਿਨ।
ਹਾਂਜੀ, ਕੱਟੀ ਹੈ ਜੀ।
ਮਗਰ ਕੱਟੀ ਆ ਗਈ ਆ। ਲਓ ਜੀ, ਆ ਮਗਰ ਕੱਟੀ ਫੀਮੇਲ ਕਾਫ ਆ। ਤੇ ਬਾਕੀ ਜਸਵੀਰ, ਚਵਾਈ ਚਬੂਈ ਦੀ ਕਿਵੇਂ ਚੰਗੀ?
ਕੋਈ ਐ ਭੂਰ ਛੱਟਾ ਨਹੀਂ ਹੈਗਾ ਸੰਧੂ ਸਾਹਿਬ, ਕੋਈ ਨਾ ਥਣ ਵੱਧ ਘੱਟ ਆ, ਜਿੱਦਾਂ ਮਰਜ਼ੀ ਆਦੀ ਤਸੱਲੀ ਹੋਰ ਵੇਖੋ।
ਅੱਛਾ ਜੀ। ਹੂੰ ਹੂੰ ਆਹ ਦੇਖੋ ਜੀ।
ਅਜੇ ਸਵੇਰੇ 7 ਵਜੇ ਦੀ ਚਵਾਈ ਹੈ ਸੰਧੂ ਸਾਹਿਬ ਸਾਡੀ, ਇਹ ਨਹੀਂ ਕੋਈ ਮੰਨ ਲਾ 6 ਵਜੇ ਚੋਲੀਏ, 5 ਵਜੇ ਚੋਲੀਏ।
ਠੀਕ ਆ ਜੀ।
ਹਾਂਜੀ।
ਬਾਕੀ ਬਹੁਤ ਸੋਹਣਾ ਥਣ ਥੁਣ ਚੰਗਾ ਲੱਗਾ, ਠੀਕ ਆ।
ਹਾਂਜੀ, ਥਣ ਬੜਾ ਵਧੀਆ ਜੀ।
ਬਾਕੀ ਸੋਹਣਾ ਪਿੱਠ ਪੂੜਾ ਦੋਸਤੋ ਝੋਟੀ ਦਾ।
ਹਾਂਜੀ, ਚੋਣ ਵੀ ਪੋਲੀ ਹੈ।
ਤੇ ਠੀਕ ਆ ਜੀ, ਬਿਲਕੁਲ ਗੁਲਾਈ ਦੇ ਵਿੱਚ ਸਿੰਗ ਆ, ਛੋਟਾ ਸਿੰਗ ਆ।
ਹਾਂਜੀ। ਹਾਂਜੀ, ਸਿੰਗ ਬੜਾ, ਬੂਥੀ ਵੇਖੋ, ਮੈਂ ਨਾ ਬੂਥੀ ਵੜਾਂ ਦੀ ਬੂਥੀ ਵੇਖੋ।
ਥੋੜਾ ਜਿਹਾ ਤੁਹਾਨੂੰ ਬਾਹਰ ਆਪਾਂ ਕੱਢ ਕੇ ਤੋੜ ਕੇ ਦਿਖਾਵਾਂਗੇ। ਆ ਸ਼ਾਹੀ ਸ਼ੂਈ ਬਹੁਤ ਆ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਮਗਰ ਵੀ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ।
ਮਗਰ ਵੀ ਕੱਟ।
ਜਿੰਨਾ ਕੁ ਦੋਸਤੋ ਮਦਰ ਦੀ ਆਪਾਂ ਗੱਲ ਕਰੀਏ, ਜਿੰਨੀ ਕੁ ਮਦਰ ਦੀ ਪੂਛ ਵਾਈਟ ਆ, ਓਨੀ ਕੁ ਬੱਚੇ ਦੀ ਆ ਮਗਰ।
ਹਾਂਜੀ ਹਾਂਜੀ
ਤੇ ਇੱਧਰ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾ ਦਿੰਦੇ ਆ। ਬਾਕੀ ਚਵਾ ਚਬੂ ਦੀ ਚੰਗੀ ਨਿਕਲੀ ਆ, ਕਿਉਂਕਿ 2-3 ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ।
ਹਾਂਜੀ ਹਾਂਜੀ, ਕੋਈ ਸੰਧੂ ਸਾਹਿਬ ਇਹਨੂੰ ਭੱਲ ਨਹੀਂ ਹੈਗੀ ਇਹਨੂੰ।
ਠੀਕ ਹੈ ਜੀ।
ਹਾਂਜੀ,
ਬਾਕੀ ਪੁੱਠੇ ਪਾਠੇ ਦੀ ਸੋਹਣੀ ਚੜਾਈ ਆ ਤੇ ਹਾਈਟ ਮੀਡੀਅਮ ਦੇ ਵਿੱਚ, ਬਾਕੀ ਬਿਊਟੀ ਪਿਆਟੀ ਦੇ ਵਿੱਚ ਬਹੁਤ ਸੋਹਣੀ ਆ, ਠੀਕ ਹੈ ਜੀ। ਛੋਟੀ ਸਿੰਗੀ ਦੇ ਵਿੱਚ ਥਣ ਲੇਵਾ ਬਹੁਤ ਵਧੀਆ, ਵੈਸੇ ਪੂਰਾ ਹੱਥੀ ਮੁੱਠੀ ਵਾਲਾ ਥਣ। ਆਹ ਦੇਖੋ ਜੀ।
ਖਿੱਚ ਲਾ।
ਹਾਂ ਠੀਕ ਆ। ਆ ਥੋੜਾ ਘੁਮਾ ਲਓ ਅੱਗੋਂ, ਆ ਦਿਖਾ ਦਿਓ ਆ ਮੋੜ ਦਿਓ। ਹਾਂ।
ਪਹੂ ਸੰਧੂ ਬਾਹਰ ਕੱਢੇ ਨਹੀਂ ਹੁੰਦੇ, ਕਾਹਲੇ ਪੈ ਜਾਂਦੇ।
ਹਾਂਜੀ ਹਾਂਜੀ, ਵੀ ਅੱਗੋਂ ਮਾਲ ਆਉਂਦਾ ਥੋੜਾ ਜਿਹਾ ਇਸ ਤਰ੍ਹਾਂ ਹੀ ਬਸ।
ਹਾਂਜੀ, ਇਹ ਹਾਂਜੀ, ਇਦਾਂ ਤੁਰਿਆ ਫਿਰ।
ਕਈ ਨਾ ਇੱਕ ਵਾਰੀ ਬੰਨ੍ਹਦੀ ਹੈ ਜਿੱਥੇ ਪਸ਼ੂ ਹਨਾ, ਖੋਲਣ ਖਾਲਣ ਦਾ ਕਈਆਂ ਦਾ ਨਹੀਂ ਪ੍ਰੋਸੀਜਰ ਹੁੰਦਾਗਾ।
ਹਾਂਜੀ, ਮੁੜ ਕੇ ਹਾਂਜੀ, ਪਹਿਲੇ ਦਿਨ ਤੇ ਲਾਗੇ ਨਹੀਂ ਕਰਮਾਂ ਵਾਲੀ ਆਉਣ ਦਿੰਦੀ ਆ, ਤੇ ਹੁਣ ਵੀ ਜਿੱਦਾਂ ਮਰਜ਼ੀ ਤੁਰੇ ਫਿਰੋ।
ਹਾਂ ਹਾਂ ਹਾਂ
ਫਿਰ ਮਿੱਠੀ ਬੜੀ ਸੰਧੂ ਸਾਹਿਬ, ਜਿਹੜਾ ਮਰਜ਼ੀ ਭਾਵੇਂ, ਇਹ ਥੋੜਾ ਕੋਈ ਹੈਗੀ।
ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਹਾਂ ਹਾਂਜੀ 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 ਹਾਂਜੀ।
ਨਹੀਂ ਐ ਤਾਂ ਕੋਈ ਗੱਲਬਾਤ ਨਹੀਂ ਕਿ ਗਾਵਾਂ ਵਹਿੜਾਂ ਕੋਈ ਪੂਰੀ ਕੇ। ਜੱਸੇ ਵੀਰ ਇਹ ਕੀ ਮੁੱਲ ਕਰਦਾ ਇਹਦਾ, ਦਵਾਂਗੇ ਕਿੰਨੇ ਦੀ ਅੱਜ?
ਮੁੱਲ ਸੰਧੂ ਸਾਹਿਬ ਭਾਵੇਂ 90 ਕਰ ਲਈਏ, 85 ਕਰ ਲਈਏ, ਵੀ 80,000 ਚ 150 ਕਿਲੋਮੀਟਰ ਤੱਕ ਪਹੁੰਚ ਕਰਾਂਗੇ ਆਪਾਂ।
ਹਾਂਜੀ, 150 ਕਿਲੋਮੀਟਰ ਦਾ ਰੱਖਤਾ।
ਹਾਂ, ਇਹ ਤਾਂ ਹਾਂਜੀ, ਇਹ ਚ ਨਾ ਮੇਰਾ ਵੀਰ ਭਰਾ ਕੋਈ ਆਖੇ ਇਹ 'ਚ 100 ਰੁਪਈਆ ਵੀ ਨਹੀਂ ਹੋਣਾ।
ਠੀਕ ਆ ਵੀ,
150 ਦੇ ਜੇ ਵੱਧ ਹੋਇਆ ਉਹ ਕਿਰਾਇਆ ਲੱਗੂਗਾ, ਤੇ 150 ਕਿਲੋਮੀਟਰ ਤੱਕ ਆਪਾਂ ਪਹੁੰਚ ਕਰਾਂਗੇ।
ਠੀਕ ਆ ਜੀ, ਬਿਲਕੁਲ। ਲਓ ਵੀ 80,000 ਦੇ ਵਿੱਚ ਦੋਸਤੋ 150 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਬਿਲਕੁਲ ਫ੍ਰੀ ਆਫ ਕਾਸਟ ਤੁਹਾਡੇ ਘਰ ਤੱਕ ਪਹੁੰਚ ਹੋ ਜਾਊਗੀ, ਠੀਕ ਆ ਜੀ।
80,000। ਕੋਈ ਮੇਰੇ ਵੀਰ ਭਰਾ ਦਿੰਦੇ ਮੁੜ ਕੇ ਸਾਨੂੰ ਇੰਨਾ ਕਿਰਾਇਆ ਪੈ ਗਿਆ ਆ ਹੋ ਜਾਣਾ, ਤੇ ਇਹ ਕਰਕੇ ਮੈਂ ਕਿਹਾ ਚਲੋ।
ਆ ਆ ਆ ਨਹੀਂ ਇਹ ਵੀ ਚਲੋ ਵਧੀਆ ਜੀ, ਬਿਲਕੁਲ ਬਿਲਕੁਲ ਠੀਕ ਆ।
ਹਾਂਜੀ, ਇਹ ਵੀ ਹਾਂਜੀ,
ਬਾਕੀ ਛੋਟ ਛੱਪੇ ਮੌਕੇ ਤੇ ਥੋੜਾ ਬਹੁਤ ਹੋ ਜਾਊਗਾ
ਉਹ ਥੋੜਾ ਬਾਲਾ ਹੀ, ਜ਼ਿਆਦਾ ਨਹੀਂ ਸੰਧੂ।
1080 ਚੋਂ।
ਹਾਂਜੀ ਹਾਂਜੀ,
ਠੀਕ ਆ ਜੀ। ਲਓ ਵੀ ਇੱਕ ਘੱਟ 80 ਦੀ ਦੋਸਤੋ 150 ਕਿਲੋਮੀਟਰ ਦੇ ਵਿੱਚ ਪਹੁੰਚ ਹੋ ਜਾਊਗੀ।
ਵੇਖੋ ਬੂਥੀ ਵੇਖੋ ਝੋਟੀ ਵੇ।
ਬਾਕੀ ਬਹੁਤ ਸੋਹਣੀ ਫੇਸ ਫੂਸ ਕੁਆਲਿਟੀ ਚੰਗੀ ਹੈ ਝੋਟੀ ਦੀ, ਉਹਦੇ 'ਚ ਕੋਈ ਸ਼ੱਕ ਨਹੀਂਗਾ, ਠੀਕ ਆ।
ਹਾਂਜੀ
ਤੇ ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਆਨਲਾਈਨ ਤਸੱਲੀ ਕਰਨੀ ਚਾਹੁੰਦਾ, ਚਾਹੇ ਕੋਈ ਵੀ ਇਸ ਤੋਂ ਵੱਧ ਹੁਣ ਆਪਾਂ ਕੀ ਵਿਖਾਵਾਂਗੇ।
ਹਾਂ, ਇਹ ਨੇ ਹਾਂਜੀ, ਠੰਡੀ ਦੀ ਬੜੀ ਆ ਸੰਧੂ ਸਾਹਿਬ।
ਹਾਏ ਹਜੇ ਬੱਚਾ ਵੀ ਨਹੀਂ ਲਾਇਆਗਾ, ਸਿੱਧਾ ਇਸ ਤਰ੍ਹਾਂ ਹੀ ਹੈ। ਆ ਠੰਡੀ ਧੀਰੀ ਬਹੁਤ ਆ, ਚੰਗੀ ਝੋਟੀ ਆ ਵੀਰ।
ਹਾਂਜੀ, ਇਹਦੇ ਸੰਧੂ ਸਾਹਿਬ ਜ਼ਿਆਦਾ ਨਹੀਂ ਨਾ, ਜਿੰਨਾ ਕੁ ਲਈ ਹੈ ਨਾ ਮਾਲਕਾਂ ਤੋਂ, ਉਹ ਆਂਦੇ ਪਹਿਲੇ ਸੂਏ ਹੀ 11-12 ਕਿਲੋ ਦੁੱਧ ਤੇ ਆ।
ਹਾਂ ਹਾਂ, ਪਹਿਲਰ ਥੱਲੇ। ਅੱਛਾ,
ਹਾਂਜੀ, ਤੇ ਮੈਂ ਕਿਹਾ ਚੱਲ 12 ਕਿਲੋ ਤੇ ਹੈ ਕਿ ਵੀ ਜੇ 8 ਕਿਲੋ ਸਟਾਰਟਿੰਗ ਬੌਲੇ ਤੇ ਆ, ਤੇ 4 ਕਿਲੋ ਗਏ ਹੋਰ ਗਿਆ, ਜੇ ਮੈਲਾ ਮੂਲਾ ਮਾਰ ਕੇ ਤੇ ਵੱਧ ਜਾਣਾ ਇਹਨੇ।
ਆ ਨਹੀਂ ਕਰ ਜੂਗੀ ਕਾਰਗੁਜ਼ਾਰੀ ਹੈਗੀ ਆ ਝੋਟੀ ਦੀ। ਨਹੀਂ ਹੈਗੀ ਕਾਰਗੁਜ਼ਾਰੀ ਚੰਗੀ, ਸੇਵਾ ਰਹੀ ਤੇ ਦੇ ਜੂਗੀ।
ਹਾਂ, ਨਾਲੇ ਮਗਰ ਵੀ ਫੇਰ ਕੱਟੀ ਆ।
ਆ ਬਿਲਕੁਲ।
ਹਾਂਜੀ
ਲਓ ਦੋਸਤੋ ਜੋੜੀ ਤਕਰੀਬਨ ਜਿੰਨਾ ਰੇਟ ਤੁਹਾਨੂੰ ਦੱਸਿਆ ਤੁਹਾਡੇ ਘਰ ਤੱਕ ਪਹੁੰਚ ਆ, ਤਕਰੀਬਨ 150 ਕਿਲੋਮੀਟਰ ਦਾ ਦਾਇਰਾ, ਠੀਕ ਆ ਜੀ।
ਹਾਂਜੀ,
ਸੋ ਜਿੰਨੇ ਵੀ ਆਪਾਂ ਐਨੀਮਲ ਤੁਹਾਨੂੰ ਦਿਖਾਉਣੇ ਆ ਤੇ ਸਾਰਿਆਂ ਦਾ ਤਕਰੀਬਨ ਕੋਈ 150 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਜਿੰਨਾ ਰੇਟ ਤੁਹਾਨੂੰ ਦੱਸਿਆ ਜਾਊਗਾ, ਵਿੱਚੋਂ ਛੋਟ ਛੱਪਾ ਕਰ ਦਿੱਤਾ ਜਾਊਗਾ ਤੇ ਘਰ ਤੱਕ ਪਹੁੰਚ ਆ।
ਸਾਰੇ ਦੇ ਹਾਂਜੀ ਹਾਂਜੀ।
ਇੱਧਰ ਸੈਕਿੰਡ ਨੰਬਰ ਤੇ ਜਸਵੀਰ ਆ ਜਿਹੜੀ ਬੱਚੀ ਆਪਣੇ ਕੋਲ ਆ ਗਈ ਆ, ਚੌਗੀ ਬੱਚੀ ਆ।
ਇਹ ਵੀ ਚਾਰ ਦੰਦ ਹੈ ਸੰਧੂ ਸਾਹਿਬ, ਚੌਗੀ ਆ, ਵੇਖੋ ਪਹਿਲਾ ਸੂਆ, ਪਲੂਣ ਪਲੂਣ, ਇਹ ਥੋੜਾ ਜਿੱਦਾਂ ਮਰਜ਼ੀ ਵੇਖੋ।
ਲਓ ਜੀ, ਪਲੂਣ ਆ। ਹਾਂ, ਬਾਕੀ ਸੀਲੀਆਂ ਸ਼ਰੀਫੀਆਂ ਬਹੁਤ ਆ।
ਹਾਂਜੀ ਹਾਂਜੀ,
ਆਹ ਵੇਖੋ ਜੀ ਵਿਰਲਾ, ਬਾਕੀ ਥਣ ਪ੍ਰੋਪਰ ਤੁਸੀਂ ਆ ਕਰੋ ਚੈੱਕ, ਪੂਛ ਚੱਕ ਖਲੋਤੀ ਕਰਮ ਵਾਲੀ ਤੇ ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਆ।
ਵੇਖੋ ਅਜੇ ਦਿਨ ਲੈ ਜੂ 2-4 ਦਿਨ। ਹਾਂਜੀ,
ਲਓ ਜੀ, ਪੂਰੀ ਸੀਲ ਸਰਾਗਾ, ਠੰਡੀ ਧੀਰੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਹੁਣ ਪਹਿਲਾ ਸੂਆ ਵੱਛੀ ਆ, ਬਾਕੀ ਹੈ ਜਰਸੀ ਕ੍ਰੋਸ ਅੰਗ ਚ ਹੀ ਆ।
ਹਾਂਜੀ ਹਾਂਜੀ, ਜਰਸੀ ਕ੍ਰਾਸ ਜੀ।
ਹਾਂ
ਸੰਧੂ ਸਾਹਿਬ ਪਹੂ ਲਿਆਈਦਾ ਹੱਥ ਫੇਰ ਕੇ, ਜਿਹਨੇ ਹੱਥ ਫੇਰਨਾ ਆਪਾਂ ਛੱਡ ਦਿੰਦੇ, ਅਗਲੇ ਨਾ ਭੈਣ ਭਰਾ ਨੇ ਮੁੜ ਕੇ ਬਹਿਣਾ ਹੁੰਦਾ।
ਆ ਬਿਲਕੁਲ ਜੀ ਬਿਲਕੁਲ, ਆ ਸਹੀ ਆ।
ਹਾਂਜੀ,
ਲਓ ਜੀ, ਇੱਧਰ ਤੁਹਾਨੂੰ ਇੱਕ ਵਾਰ ਤੋੜ ਕੇ ਦਿਖਾਉਣੇ ਆ। ਸੋ ਜਰਸੀ ਦਾ ਕ੍ਰੋਸ ਆ ਦੋਸਤੋ, ਬਿਲਕੁਲ ਕਾਫੀ ਕਲਰ ਜਿਹਾ ਰੰਗ ਆ ਤੇ ਕੱਦ ਵੱਛੀ ਦਾ ਸੋਹਣਾ, ਠੀਕ ਹੈ ਜੀ।
ਇਹ ਲੱਸੀ ਫਿੱਕੀ ਨਹੀਂ ਵੇਖੋ।
ਆਮ ਨਾਰਮਲ ਮੀਡੀਅਮ ਹਾਈਟ ਤੋਂ ਪਲੱਸ ਹਾਈਟ ਆ, ਜਿਵੇਂ ਇੱਕ ਆਪਾਂ ਪੰਜਾਬ ਵਾਲੀਆਂ ਵਹਿੜਾਂ ਵੇਖਦੇ ਆ ਜਰਸੀ, ਓਡਾ ਕੁ ਕੱਦ ਹੈਗਾ ਇਸ ਵਹਿੜ ਦਾ।
ਇਹ ਨਹੀਂ ਸੰਧੂ ਸਾਹਿਬ, ਇਹ ਪਹਿਲੇ ਸੂਏ 15-16 ਕਿਲੋ ਭਰੂਗੀ ਜੇ ਹਿਸਾਬ ਨਾਲ ਥਣ ਭਾਂਡਾ।
ਹਾਂ, ਕੋਈ ਸ਼ੱਕ ਨਹੀਂਗਾ, ਚੰਗੀ ਆ।
ਹਾਂਜੀ ਹਾਂ, ਬੂਥੀ ਵੇਖੋ ਵੇਖੋ।
ਬਾਕੀ ਬਰੀਡ ਬਰੂਡ ਬਹੁਤ ਆ। ਆਹ ਵੇਖ, ਬਹੁਤ ਸੋਹਣੀ ਸੋਹਣੀ ਨਸਲ ਆ।
ਹਾਂਜੀ, ਬੂਥੀ ਵੇਖੋ। ਹਾਂਜੀ,
ਹਾਂ ਦੇਖੋ, ਟਿੱਪਣ ਤੁੱਪਣ ਐਨ ਆਈ ਹੈ ਬਿਲਕੁਲ ਇੱਕੋ ਦਿਨ ਜਿਹਦਾ।
ਮੈਂ ਨਾ ਇੱਕ ਨੰਬਰ, ਕੋਈ ਸ਼ੱਕ ਨਹੀਂ ਹੈਗਾ। ਭੋਲੀ
ਹਾਂ, ਇੱਕ ਵਾਰੀ ਹੋਰ ਤੋੜ ਦਿਓ ਜੀ ਵੀਰ, ਐਨੂੰ ਇੱਕ ਵਾਰੀ ਹੋਰ ਘੁਮਾ ਕੇ ਦਿਖਾ ਦਿਓ।
ਲਾਗੋਂ ਫੜਿਆ ਕਰ ਥੋੜੀ
ਲਓ ਜੀ, ਥੱਲਿਓਂ ਜਸਵੀਰ ਖੁੱਲੂਗੇ ਜੇ ਲੈ ਜੂ 5-4 ਦਿਨ।
ਹੋਰ ਆਹ ਲੈ ਜੂ 4 ਕੁ ਦਿਨ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ, ਅਜੇ ਤਾਂ ਹੋਰ ਤੁਰਿਆ ਨਾ ਜਾਊ ਬੈਠ ਤੋਂ।
ਹਾਂ, ਸੋ ਕਾਫੀ ਢਿੱਲ ਢੁੱਲ ਹਜੇ ਹੈਗੀ ਆ ਦੋਸਤੋ, ਕਿ 5-4 ਦਿਨਾਂ ਦਾ ਐਸਟੀਮੇਟ ਤੁਸੀਂ ਲਾ ਲਿਓ ਵੀ 5-4 ਦਿਨ ਹਜੇ ਆਰਾਮ ਨਾਲ ਲੈ ਜੂਗੀ।
ਹਾਂਜੀ,
ਤੇ ਬਲੈਕ ਤੇ ਥੋੜਾ ਜਿਹਾ ਕਾਫੀ ਕਲਰ ਦਾ ਕੰਬੀਨੇਸ਼ਨ ਜਿਹਾ ਹੈਗਾ, ਰੰਗ ਦੀ ਗੱਲ ਕਰੀਏ।
ਅਜੇ ਸੰਧੂ ਸਾਹਿਬ ਠੰਡ ਦਾ ਕਰਕੇ ਨਵਾਈਆਂ ਨੁਵਾਈਆਂ ਨਹੀਂ ਤਾਂ ਲਿਸ਼ਕ ਹੋਰ ਬੜੇ ਮਾਰੇ।
ਹਾਂ,
ਹਾਂਜੀ, ਨਾਲੇ ਹਾਂਜੀ ਇਹੋ ਜਿਹਾ ਤੁਹਾਨੂੰ ਪਤਾ ਜਾਨਵਰ ਨਹੀਂ ਲੱਭਦਾ ਸੰਧੂ ਸਾਹਿਬ, ਫਿਰਿਆ ਤੁਰਿਆ ਵੀ ਨਹੀਂ ਛੇਤੀ ਕਿਤੇ।
ਅੱਛੀ ਸਾਰੀ ਬੜੀ ਸੁਥਰੀ ਆ ਵੀਰ, ਸਾਫ ਸੁਥਰਾ ਪਸ਼ੂ ਆ। ਹਾਂ, ਚੰਗੀ ਹੈ ਵੀਰ, ਚੰਗੀ ਹੈ।
ਹਾਂਜੀ
ਨਾਲੇ ਇੱਕ ਗੱਲ ਆ ਵੀ ਜਸ ਵੀਰ, ਆਪਾਂ ਹਮੇਸ਼ਾ ਕਰਦੇ ਆ ਵੀ ਨਵਾਂ ਜਿਹੜਾ ਦੰਦਾਂ ਦੇ ਵਿੱਚ ਆ, ਕੋਈ ਦੋਂਦਾ ਚੌਕਾ ਜਾਂ ਚੌਕ ਪਸ਼ੂ ਵਾਧੇ ਦਾ ਗਾਂ ਕੋਈ 5-4 ਸੂਏ ਪੀਣ ਵਾਲਾ ਦੁੱਧ।
ਹਾਂਜੀ ਹਾਂਜੀ ਵੱਧ। ਹਾਂਜੀ ਹਾਂਜੀ, ਨਾਲੇ ਸਮਾਂ ਸੰਧੂ ਸਾਹਿਬ ਕਿਦਾਂ ਦਾ ਆਉਂਦੇ ਆ, ਇਹ ਪਸ਼ੂ ਉਹ ਬਾਹਰ ਹੈ ਨਹੀਂ, ਬਹੁਤ ਘੱਟ ਹੈ।
ਹਾਂ ਬਿਲਕੁਲ ਜੀ।
ਗੰਦ ਤਾਂ ਵਾਧੂ, ਚੰਗਾ ਮਾਲ ਬਹੁਤ ਘੱਟ ਹੁੰਦਾ।
ਹਾਂ ਹਾਂ ਬਿਲਕੁਲ ਬਿਲਕੁਲ।
ਹਾਂਜੀ,
ਤੇ ਇਹਦਾ ਜਸ ਵੀਰੇ ਕਿੰਨੇ ਚ ਪਹੁੰਚ ਕਰਦੇ ਆ ਅੱਜ?
ਇਹ ਸੰਧੂ ਸਾਹਿਬ ਆਪਾਂ ਦੇ ਦਾਂ 61,000 ਚ ਪਹੁੰਚ ਕਰ ਦਾਂਗੇ।
61,000 ਚ ਲਸਾ ਲੁਸਾ ਕਰਕੇ ਐਂਡ ਤੋਂ ਐਂਡ।
ਹਾਂਜੀ, ਮੈਂ ਨਾ ਮੁੱਲ ਭਾਵੇਂ 70 ਕਰਾ ਲਓ, 75 ਕਰਾ ਲਓ, 65 ਕਰਾ ਲਓ।
ਹਾਂ ਹਾਂ, ਵੀ ਕਰ ਦਈਏ ਮਾਨਤਾਨ ਕਰਕੇ।
ਹਾਂਜੀ
ਹੈ ਵੈਸੇ ਹੈ 150 ਕਿਲੋਮੀਟਰ ਦੇ ਵਿੱਚ ਵਿੱਚ ਹੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, 60,000 ਦੀ।
ਹਾਂ 60 ਦੀ ਚੱਲ ਕਰਦਾ।
ਲਓ ਵੀ ਬੱਚੀ ਦੋਸਤੋ, ਬਣੀ ਥਣੀ ਇਸੇ ਤਰ੍ਹਾਂ ਕਰਮ ਵਾਲੀ, ਠੀਕ ਹੈ ਜੀ। ਚਲੋ ਸਾਹਮਣੇ ਸੁੱਤਣੀ ਹੈ ਕਿਸੇ ਭਰਾ ਨੇ, ਤੇ ਤਕਰੀਬਨ 60,000 ਦੇ ਵਿੱਚ ਪਹੁੰਚ ਆ।
ਹਾਂਜੀ, ਇਹ ਨੇ ਸੰਧੂ ਸਾਹਿਬ ਥਣ ਵੇਖੋ ਕਿੱਡਾ ਵਧੀਆ, ਨਹੀਂ ਤਾਂ ਪਹਿਲਾਂ ਨੂੰ ਇਦਾਂ ਦਾ ਥਣ ਆਉਂਦਾ ਹੀ ਨਹੀਂ।
ਆ ਹਾਂ ਹਾਂ,
ਵੇਖੋ ਮੁੱਠੀ ਵਾਲਾ ਥਣ, ਇਹ ਨਹੀਂ ਕਿਤੇ ਮੁੱਠੀ ਤੋਂ ਬਗੈਰ।
ਆਹ ਦੇਖੋ ਜੀ।
ਵੇਖੋ ਵੇਖੋ।
ਇਹ ਸਭ ਪੁੱਛਾ ਚੁੱਕਦੀ ਤੇ ਘੋੜੀਆਂ।
ਆ
ਹਾਂ ਨਹੀਂ, ਸੀਲੀਆਂ ਨਾ ਫਿਰ ਸੀਲ ਸਾਊ ਆ ਕਰਮ ਵਾਲੀ, ਕੋਈ ਲੁਛੂ ਲੁਛੂ ਵਾਲੀ ਨਹੀਂ ਹੈਗੀ ਹੈ।
ਹਾਂਜੀ ਹਾਂਜੀ ਹਾਂ, ਨਾਲੇ ਨਾ ਜੀ ਨਾ ਨਾ, ਇਹ ਇਹੋ ਜਿਹੀ ਗੱਲ ਹੀ ਨਹੀਂ ਕਿਤੇ ਕੋਈ।
ਜਿੰਨਾ ਕੁ ਬੰਦਾ ਤੁਰ ਪਿਆ ਨਾਲ ਉਨੀ ਕੁ ਤੁਰ ਪੈਂਦੀ ਹੈ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਉਹ ਭੱਜ ਉੱਠਦੀਆਂ ਘੋੜੀਆਂ।
ਹਾਂ, ਭੱਜ ਪੈਂਦੀਆਂ ਵੀ ਆਹ ਗੁੱਠ ਤੋਂ ਦੂਜੀ ਗੁੱਠ ਤੇ ਚਲੀਆਂ ਜਾਂਦੀਆਂ।
ਹਾਂਜੀ ਹਾਂਜੀ,
ਇੱਕ ਦੋਸਤੋ, ਇੱਕ ਤੀਜੇ ਨੰਬਰ ਤੇ ਇੱਧਰ ਤੁਹਾਨੂੰ ਨਾਲ ਦੀ ਨਾਲ ਵੇਰਵਾ ਪਾਈ ਜਾਂਦੇ ਆ ਵੀ ਆਹ ਵੱਛੀ ਕਰੋ ਚੈੱਕ। ਸਿੰਗ ਹੈਗੇ ਆ ਜਿਵੇਂ ਆਪਣੇ ਬਿਲਕੁਲ ਹੱਥ ਦੀ ਪਹਿਲੀ ਉਂਗਲ ਜਿਹੜੇ 2 2 2.5 3 3 2 2 2.5 2.5 ਇੰਚ, ਠੀਕ ਆ, 1.5 1.5 2 2 ਪੋਟੇ ਸਿੰਗ ਆ, ਬਿਲਕੁਲ ਗੁੜ ਵਰਗਾ ਰੰਗ ਆ, ਬਦਾਮੀ ਰੰਗ ਆ।
ਐਵੇਂ ਫੁੱਟ, ਹਾਂ ਦੋ ਦੋ ਫੁੱਟ ਮਹਾਂ ਹੀ ਉਹ ਸੰਧੂ ਸਾਹਿਬ, ਦੋ ਦੋ ਸਿਰਫ। ਹਾਂ,
ਤੇ ਇਹ ਜੱਸ ਸੂਆ ਕਿੰਨਵਾਂ ਹੋਊਗੀ?
ਇਹ ਦੂਜਾ ਸੂਆ ਸੰਧੂ ਸਾਹਿਬ।
ਦੂਸਰਾ ਸੂਆ, ਠੀਕ ਆ।
ਹਾਂਜੀ, ਇਹ ਨਹੀਂ ਮੰਨ ਲਾ ਇਹ ਵੀ ਇਹ ਨਹੀਂ ਸਿੰਗ ਤੇ ਲੱਤਾਂ ਛੜੀਆਂ ਮਾਰੂ ਥਣ ਵੇਖੋ ਵੇਖੋ।
ਲੈ ਵੀ ਥਣ ਵੇਖੋ, ਬਹੁਤ ਖੂਬਸੂਰਤ।
ਹਾਂ
ਇਹਨੂੰ ਆਪਾਂ ਕਹਿ ਦਿੰਦੇ ਵੀ ਅਸਲ ਦੇ ਵਿੱਚ ਆਹ ਮੁੱਠੀ ਮੁੱਠੀ ਵਾਲਾ ਥਣ ਆ, ਠੀਕ ਆ ਜੀ।
ਹਾਂਜੀ, ਤੇ ਇਹ ਅਜੇ ਸੰਧੂ ਸਾਹਿਬ ਇਹ ਨਹੀਂ ਸੂੰਦੀ ਅਜੇ 5-6 ਦਿਨ।
ਇਹ ਰੁੱਗ ਰੁੱਗ ਦਾ ਥਾਣਾ।
ਇਹ ਦੇਖੋ ਪਹਿਲਾਂ ਨੇ 18 17 18 ਕਿਲੋ ਦੁੱਧ ਭਰਿਆ।
ਹਾਂ,
ਕੱਦ ਵੱਲ ਨਾ ਵੇਖੇ, ਇਹ ਨਸਲ ਬਰੀਡ ਨੇ ਦੁੱਧ ਕੱਢਣਾ ਸੰਧੂ ਸਾਹਿਬ।
ਠੀਕ। ਹਾਂ, ਆਹ ਭਾਂਡਾ ਭੁੰਡਾ ਥੱਲੇ ਝੋਲਾ ਬਹੁਤ ਚੰਗੀ ਪੰਨੀ ਹੈ ਜੇ ਥੱਲੇ।
ਆਹ ਵੇਖੋ ਪਹਿਲਾਂ ਨੇ 18 17 18 ਕਿਲੋ ਦੁੱਧ ਭਰਿਆ ਇੱਕ ਦੂਜੇ ਸੂਏ।
ਠੀਕ ਆ ਜੀ। ਬਾਕੀ ਬਹੁਤ ਸੋਹਣਾ ਦੋਸਤੋ ਥਣ, ਹਾਈਟ ਮੀਡੀਅਮ ਆ, ਰੰਗ ਰੁੰਗ ਬਹੁਤ ਵਧੀਆ ਕਰਮ ਵਾਲੀ ਦਾ।
ਹਾਂ ਹਾਂ
ਤੇ ਥੋੜਾ ਤੋੜ ਕੇ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਦੂਜਾ ਸੂਆ।
ਸੰਧੂ ਸਾਹਿਬ ਕੱਦ ਨੂੰ
ਆਹ ਵੇਖੋ।
ਪਾਣੀ ਪੀਣਾ ਇਹਨੇ ਜ਼ਿਆਦਾ, ਚੱਲ ਬਾਅਦ ਚ ਢਾਤਾ।
ਠੀਕ ਹੈ ਜੀ, ਲਿਆਓ ਮੋੜ ਲਓ ਵੀਰ। ਲਓ ਵੀ ਘੱਟੋ ਘੱਟ ਇਹ ਵੀ ਦੋਸਤੋ ਅਜੇ 5-4 ਦਿਨ ਸਮਾਂ ਲੈਂਦੀ ਆ, ਠੀਕ ਹੈ ਜੀ।
ਹਾਂ 6 ਵੀ ਲੈ ਸਕਦੀ, 7 ਵੀ ਖੜ ਸਕਦੀ ਆ ਸਫਾਈ ਦੇ ਵਿੱਚ।
ਸੋ ਵੱਛੀ ਪੂਰੀ ਸਫਾਈ ਦੇ ਵਿੱਚ ਆ। ਹਾਂ,
ਸੰਧੂ ਸਾਹਿਬ ਇਹ ਕੱਦ ਚੱਲ ਥੋੜਾ ਜਿਹਾ ਹੈ, ਚੱਲ ਮੀਡੀਅਮ ਆ, ਪਰ ਇਹ ਸਫਾਈਆਂ ਸਫੂਈਆਂ ਬੂਥੀ ਵੇਖੋ ਕਿੱਡੀ ਆ ਢਾਲਾ।
ਨਹੀਂ ਨਹੀਂ, ਵੇਖੋ ਜੀ, ਬਹੁਤ ਖੂਬਸੂਰਤ ਆ, ਚੰਗੀ ਬੂਥੀ ਪਾਥੀ ਦੇ ਵਿੱਚ, ਬਹੁਤ ਪਿਆਰਾ ਰੰਗ ਕਲਰ, ਠੀਕ ਆ ਜੀ।
ਹਾਂਜੀ
ਸੋ ਭਾਂਡਾ ਭੁੰਡਾ ਬਹੁਤ ਸੋਹਣਾ, ਠੀਕ ਆ ਜੀ।
ਹਾਂਜੀ, ਅਜੇ ਤਾਂ ਢਿੱਲਾਂ ਬਹੁਤ।
ਹਜੇ ਵੀ ਕਰਮ ਵਾਲੀ ਚੰਗਾ ਬਣੂਗੀ ਥੱਲੇ, ਹਜੇ ਸੂੰਦੀ ਨਹੀਂ 5-4 ਦਿਨ।
ਅੱਜ ਮੈਂ ਨਾ ਤੁਰਿਆ ਨਹੀਂ ਜਾਂਦਾ ਸੰਧੂ ਸਾਹਿਬ, ਇਹ ਤੋਂ ਤੁਰਿਆ ਨਹੀਂ ਜਾਣਾ, ਉਹਨਾਂ ਹੀ ਗਾਂਹ ਨੂੰ ਉਹਨਾਂ ਹੀ ਪਛਾਣ।
ਹਾਂ ਬਿਲਕੁਲ ਜੀ, ਬਿਲਕੁਲ।
ਇਹ ਨਹੀਂ ਮੰਨ ਲਾ ਕੋਈ ਉੱਥੇ ਕੀ ਰਹਿ ਜੂਗੀ। ਨਾਲੇ ਤੁਹਾਨੂੰ ਪਤਾ ਥਣ ਦੇ ਸਿਰ ਤੇ ਚਵਾਈ ਹੋਣੀ,
ਹਾਂਜੀ।
ਨਹੀਂ ਤੇ ਤੁਹਾਨੂੰ ਪਤਾ ਇਹੋ ਜਿਹੀਆਂ ਕਈ ਆ ਜਾਂਦਾ ਛੜ ਮਾਰੂ ਉਹ ਕਰੂਗੀ, ਕੁਛ ਨਹੀਂ, ਇਹਨਾਂ ਨੂੰ ਪਰਵਾਹ ਹੀ ਕੋਈ ਨਹੀਂ ਕਰਮਾਂ ਵਾਲਿਆਂ ਨੂੰ।
ਠੀਕ ਹੈ ਜੀ।
ਹਾਂਜੀ,
ਇਹ ਜੱਸੇ ਵੀਰ ਕਿੰਨੇ ਦੀ ਫਿਰ?
ਇਹ ਵੀ ਸੰਧੂ ਸਾਹਿਬ 61,000 ਦੀ।
61 ਦੀ।
ਹਾਂਜੀ
ਜੋੜੀ ਸਭ ਦਾ ਇਹ ਵੀ 60 ਦੀ ਜਾਊ।
60-60 ਦੀਆਂ ਘਰ ਤੱਕ ਹੀ ਪਹੁੰਚ ਕਰ ਦੇਣੀਆਂ ਕਿ।
ਹਾਂਜੀ ਹਾਂਜੀ।
ਹਾਂਜੀ, ਪਹੁੰਚ ਕਰਦਾ 60 60।
ਚਲੋ
ਜੇ ਜੋੜੀ ਵੀਰ ਇੱਕੋ ਪਾਊਗਾ ਦੋਵੇਂ
ਹਾਂਜੀ, ਜੇ ਮੰਨ ਲਓ ਕੋਈ
ਆ
ਇਕੱਠੀਆਂ ਪਾਊਗਾ ਨਾ ਜੋੜੀ
ਇਹ ਗੱਬਣਾ।
ਆ
60 60 ਪਹੁੰਚ ਘਰੇ ਕਰਦਾ।
ਠੀਕ ਹੈ ਜੀ।
ਹਾਂਜੀ
ਲਓ ਵੀ ਘਰ ਤੱਕ ਹੀ ਪਹੁੰਚ ਆ ਦੋਸਤੋ। ਐਨੀਮਲ ਕੋਈ ਵੀ ਤੁਸੀਂ ਖਰੀਦ ਲਿਓ, 150 ਕਿਲੋਮੀਟਰ ਦਾ ਦਾਇਰਾ ਤੇ 150 ਕਿਲੋਮੀਟਰ ਦੇ ਅੰਦਰ ਅੰਦਰ ਜਿਹੜੀ ਪਹੁੰਚ ਹੋ ਜੂਗੀ, ਜੋ ਵੀ ਗਿਣਿਆ ਮਿੱਥਿਆ ਰੇਟ ਜੱਸ ਹੋਣੀ ਕਰਨ ਡਿਆ ਵਿੱਚੋਂ ਛੋਟ ਛੱਪੇ ਕਰਕੇ, ਠੀਕ ਹੈ ਜੀ।
ਹਾਂਜੀ,
ਤੇ ਇਹ ਵੈੜ ਵੀ ਚੰਗੀ ਆ, ਬਹੁਤ ਖੂਬਸੂਰਤ ਆ, 60,000 ਤੱਕ ਪਹੁੰਚ ਆ। ਇਸ ਤੋਂ ਬਾਅਦ ਨੈਕਸਟ ਅਗਲੇ ਬੰਨੇ ਆਪਾਂ ਆਹ ਦਿਖਾ ਦਈਏ ਜੀ, ਠੀਕ ਆ।
ਇਹ ਤੀਜਾ ਸੂਆ ਸੰਧੂ ਸਾਹਿਬ।
ਇੰਜਣ ਅੱਗੇ ਲਾਈਦਾ ਹੁੰਦਾ ਤੇ ਇੰਜਣ ਵਿਚਕਾਰ ਲਾਇਆ
ਇਹ ਵੱਡਾ ਉਧਰ ਵੱਡਾ
ਆ ਪਾਉਚ ਕਰ ਲਾ,
ਹੈ।
ਘਰ ਲਾ
ਠੀਕ ਆ, ਠੀਕ ਆ ਜੀ।
ਆ ਥਣ ਵੇਖੋ ਇਹਦਾ ਵੀ। ਹਾਂਜੀ
ਲਓ ਵੀ ਦੋਸਤੋ, ਵੱਡੇ ਕੱਦ ਬੁੱਤ ਵਿੱਚ HF ਦਾ ਬਿਲਕੁਲ ਜਿਵੇਂ ਕਲਰ ਆਪਾਂ ਦੇਖਦੇ ਆ ਡੱਬੀ ਆ, ਕੱਦ ਬੁੱਤ ਵੱਡਾ ਤੇ
ਨਾ ਉਹ
ਮੱਝਾਂ ਦਾ ਥਾਂ ਲੱਗਾ ਸੰਧੂ ਸਾਹਿਬ।
ਹਾਂ ਮੱਝਾਂ ਵਾਲਾ ਥਣ ਬਿਲਕੁਲ।
ਇਹ ਸੰਧੂ ਸਾਹਿਬ ਇਹ ਆਈ ਅੱਜ ਆ ਡਰਦੀ ਆ, ਤਾਂ ਕਰਕੇ ਉਦਾਂ ਤਾਂ ਜਿੱਦਾਂ ਮਰਜ਼ੀ ਉਹਨਾਂ ਦੇ ਜਵਾਕ ਭਾਵੇਂ ਥੱਲੇ ਬਹਿ ਬਹਿ ਉੱਠ ਹੀ ਜਾਣ, ਇਹਨਾਂ ਨੂੰ ਪਰਵਾਹ ਹੀ ਕੋਈ।
ਹਾਂਜੀ, ਲਓ ਵੀ ਥਣ ਗੁੱਲ ਕਰੋ ਚੈੱਕ, ਠੀਕ ਆ ਜੀ।
ਹਾਂ ਥਣ ਵੇਖੋ,
ਮੋਟੇ ਥਣ ਆ
ਮੋਟੇ ਥਾਂ
ਹਾਂ
ਤੇ ਧਾਰ ਵੀ ਕਰਮ ਵਾਲੀ ਵੀ ਐ ਹੋਊਗੀ ਜਿਵੇਂ ਬਿਲਕੁਲ ਢੱਕਣਾ ਤੇ ਵੀ ਢੱਕਣ ਖੁੱਲ ਗਿਆ।
ਵੱਡਾ ਥਾਣਾ ਹੀ ਚੋ ਸਕਦਾ ਇਹਨੂੰ, ਨਿੱਕਾ ਥਾਣੇ ਨਹੀਂ ਚੋ ਸਕਦਾ।
ਵੇਖੋ ਨਾ।
ਹਾਂ, ਆਹ ਦੇਖੋ।
ਹਾਂਜੀ,
ਵੇਖੋ ਥਣ ਕਿੱਡਾ ਸਵਾਦੀ ਸੰਧੂ।
ਤੇ ਜੱਸੇ ਵੀਰ ਇਹਦਾ ਸੂਆ ਫਿਰ ਕਿੰਨਾ ਹੋਊਗਾ?
ਤੀਜਾ ਸੂਆ ਸੰਧੂ ਸਾਹਿਬ।
ਤੀਜਾ ਸੂਆ ਜੀ।
ਤੀਜਾ।
ਹਾਂ
ਇਹ ਤਿਆਰੀ ਤੇ ਆਉਂਦੀ ਜਾਂਦੀ ਹੈ ਕਿੰਨੇ ਕੁ ਦਿਨਾਂ ਦੇ ਵਿੱਚ?
ਮੈਂ ਦੋ ਦਿਨ ਹੱਥ ਮਾਰੇ
ਦੋ ਲੈ ਜੂ ਤਿੰਨ ਲੈ, ਹਾਂ
2 ਕੁ ਦਿਨ ਹੀ।
ਮਹਾ ਜੀ ਮਹਾ ਤਿਆਰ ਹੀ ਹੈਗਾ ਜੀ।
ਇਹਨੇ ਕਿ ਇਹਨੇ, ਹਾਂ ਇੰਨੇ ਦਿਨ ਨਹੀਂ ਖੜਨੇ ਹੋਰ।
ਠੀਕ ਆ ਬਈ, ਠੀਕ ਆ, ਠੀਕ ਆ। ਲਓ ਵੀ।
ਇਹ ਤੇ ਸੰਧੂ ਸਾਹਿਬ ਕਹਿੰਦੇ ਨਾ ਸਿੰਗ ਨਹੀਂ ਲਗਾਇਆ।
ਕੰਡ ਲਾਤੀ ਸੰਧੂ ਸਿੰਘ ਉਹਦਾ ਆਵੇ।
ਹਾਂ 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 ਹਾਂ, ਬਿਲਕੁਲ ਬਿਲਕੁਲ ਬਿਲਕੁਲ, ਆ ਬਿਲਕੁਲ।
ਵੈੜ ਤਾਂ ਬਹੁਤ ਨਵੀਂ ਵੈੜ ਹੈ ਜੇ, ਇਹ ਕਿਹੜਾ ਸੂਇਆਂ ਦਾ ਥੋੜਾ ਕੰਮ। ਹਾਂਜੀ
ਚਲੋ ਉਹਦੇ ਉਧਰੋਂ ਪਾਸੇ ਖੁੱਸ ਗਿਆ ਨਾ ਕੋਈ ਵੀਰ, ਤਕਰੀਬਨ ਕੋਈ ਦਗਾਏ ਦਗੋਏ ਦੇ ਸਿੰਗ ਤੇ ਨਾਰਮਲੀ ਭੋਡੀਆਂ ਸੋਹਣੀਆਂ ਲੱਗਦੀਆਂ ਵੱਛੀਆਂ ਬੜਾ ਤੇ, ਪਰ ਫਿਰ ਵੀ ਠੀਕ ਹੈ ਜੀ।
ਹਾਂਜੀ ਹਾਂਜੀ। ਮੈਂ ਰੇਲ,
ਲਓ ਵੀ ਆਜੋ ਜਸ ਵੀਰ।
ਚਲੋ ਜੀ, ਇਹ ਰੇਲ ਗੱਡੀ ਜਿਹੜੇ ਇੰਜਣ ਜਿੱਡੀ ਹੈਗੀ ਵੈੜ ਸੰਧੂ ਸਾਹਿਬ।
ਤੇ ਬਾਕੀ ਨਹੀਂ ਹਾਈਟ ਕੱਦ ਵਾਲੇ ਪਾਸੇ ਤਾਂ ਕੋਈ ਭੁਲੇਖਾ ਨਹੀਂਗਾ, ਕੋਈ ਭਰਾ ਆਪਣਾ ਦੂਰੋਂ ਨੇੜਿਓਂ ਆ ਰਿਹਾ।
ਹਾਂ, ਵਜਨ ਵੀ ਫੁੱਲ ਆ।
ਹਾਂ, ਵਜਨ ਲੋਡ ਵੀ ਭਰਾਵੋ ਬਹੁਤ ਜ਼ਿਆਦਾ, ਠੀਕ ਹੈ ਜੀ, ਕੱਦ ਵੀ ਵੱਡਾ। ਬਾਕੀ ਜਿੰਨਾ ਕੁ ਥੱਲਿਓਂ ਬਣੀ ਥਣੀ ਹੈ ਅੱਜ ਦੀ ਘੜੀ, ਉਹ ਬਿਲਕੁਲ ਤੁਹਾਨੂੰ ਸ਼ੋਅ ਕਰੀ ਜਾਂਦੀ ਆ।
ਆਪਾਂ ਸੰਧੂ ਸਾਹਿਬ ਜ਼ਿਆਦਾ ਨਹੀਂ ਆਂਦੇ, ਉਹ ਕਹਿੰਦੇ ਅਸੀਂ 25 ਕਿਲੋ ਚੋਇਆ, ਆਪਾਂ ਨੇ ਚੱਲ 20-22 ਕਿਲੋ ਤੋਂ ਨਹੀਂ।
ਹਾਂ, ਫਿਰ 18 20 20 ਲੀਟਰ ਦੁੱਧ ਚਵਾ ਜੇ, ਅਸਲ ਦੇ ਵਿੱਚ ਦੁੱਧ ਇੰਨਾ ਹੀ ਬਹੁਤ ਹੁੰਦਾ ਵੈਸੇ।
ਹਾਂਜੀ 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 ਹਾਂਜੀ।
ਬਾਕੀ ਚਲੋ ਬਰੀਡਾਂ ਨੇ ਚਵਾਈ ਜਾਣਾ ਹੁੰਦਾ, ਨਸਲਾਂ ਦੁੱਧ ਕੱਢਦੀਆਂ ਹੀ ਆ। ਤੇ ਚਲੋ ਕੀ ਪਤਾ ਵੀ 20 ਤੋਂ 22 25 ਦੇ ਦਰਮਿਆਨ ਕਿੱਥੇ ਕੁ।
ਹਾਂ, ਨਾਲੇ ਹੁਣ ਰੋਤੀ ਇਹਨਾਂ ਦੀ ਕਰਮਾਂ ਵਾਲੀਆਂ ਆਈ।
ਹਾਂ ਹਾਂ, ਲਓ ਵੀ ਠੀਕ ਆ ਜੀ। ਤੇ ਬਾਕੀ ਹਵਾਨੇ ਚੱਡੇ ਦੇ ਦੋਸਤੋ ਪਸ਼ੂ ਸਾਰੇ ਸਾਫ ਸੁਥਰੇ ਆ ਤੇ ਪੂਰੀ ਮਜ਼ਬੂਤ ਆ, ਉੱਪਰੋਂ ਬਿਲਕੁਲ ਸਟੇਟ ਫਲੈਟ ਆ।
ਹਾਂਜੀ ਹਾਂਜੀ। ਇਹ ਨਹੀਂ ਆ ਸੰਧੂ ਸਾਹਿਬ ਕੋਈ ਲਮਕਾਵਾਂ ਚੱਡਾ ਹੋਊਗਾ, ਫਿਕਸ ਆਰਡਰ ਵਾਲੀਆਂ ਸਾਰੀਆਂ।
ਆ ਦੇਖੋ, ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਠੀਕ ਆ ਜੀ, ਕੋਈ ਝੋਲੀ ਜੱਡਾ ਜਿਹਾ ਨਹੀਂ ਹੈਗਾ।
ਹਾਂਜੀ ਹਾਂਜੀ। ਝੋਲ
ਜਿਵੇਂ ਜਿਵੇਂ ਇਹਨੇ ਮੈਨੂੰ ਲੱਗਦਾ 2-4 ਦਿਨਾਂ ਚ ਐਂ ਪੂਰਾ ਬਣ ਜਾਣਾ ਫੜ ਕੇ ਕਰਮ ਵਾਲੀ ਨੇ।
ਐ ਤੁਰਿਆ ਨਹੀਂ ਜਾਣਾ। ਥਣ ਵੇਖੋ ਸੰਧੂ ਸਾਹਿਬ ਕਿਹੜਾ ਲੱਗਾ ਇਹਨੂੰ।
ਹਾਂ, ਚੰਗੀ ਆ ਵੈੜ, ਇਹ ਵੀ ਚੰਗੀ ਆ। ਤੇ ਇਹਦਾ ਜੱਸੇ ਵੀਰ ਫਿਰ ਕਿੰਨੇ ਚ ਅੱਜ ਕਰਦੇ ਆ ਸੌਦਾ?
ਮੁੱਲ ਤਾਂ ਸੰਧੂ ਸਾਹਿਬ ਭਾਵੇਂ 75 ਹੀ ਕਰ ਲਗੇ, ਜਿੱਡੀ ਵੈੜ ਆ ਤੁਹਾਨੂੰ ਪਤਾ ਹੀ ਆ, ਸਿੰਗ ਦਾ ਕਰਕੇ, ਨਹੀਂ ਤੇ ਵੈੜ ਹੀ 80,000 ਦੀ ਸੀ।
ਹਾਂ ਹਾਂ ਹਾਂ, ਸੋ ਮੈਂ ਨਾ ਵੀ ਜਿਵੇਂ ਜਿਵੇਂ ਤੁਰੇ ਜਾਂਦੇ ਥੋੜਾ ਥੋੜਾ ਠਾਹ ਵੀ ਉਤਰ ਗਏ ਹੈਗੇ।
ਨਹੀਂ,
ਸਿੰਘ ਨਹੀਂ ਤਾਂ ਕਹਿੰਦੇ ਦਿਖਾਏ ਜੇ ਸਿੰਘ ਦਿਖਾਏ ਹੁੰਦੇ ਤੇ ਬਹੁਤ ਵਧੀਆ ਹੈ।
ਹਾਂਜੀ
ਹਾਂ ਵੀ ਸਿੰਗਾਂ ਤਾਂ ਚਲੋ
ਇਹ ਬੈਠੀ ਆ ਸੰਧੂ ਸਾਹਿਬ ਤਾਂ
ਹਾਂਜੀ
ਉਹ ਤਾਂ ਚਲੋ ਵੀ ਦੁੱਧ ਵੇਖੋ ਜੀ, ਨਸਲ ਬਰੀਡ ਤੋਂ ਲੈਣਾ ਕਿਸੇ ਵੀਰ ਨੇ, ਚਲੋ ਸੋਹਣੀ ਨਾ ਲੱਗੇ ਉਹ ਗੱਲ ਵੱਖਰੀ ਵੀ ਚਲੋ ਸਿੰਗਾਂ ਨਾਲ ਕਿਸੇ ਦਾ ਪਸ਼ੂ ਥੋੜਾ ਜੱਜਦਾ ਜਾਂ ਨਹੀਂਗਾ।
ਹਾਂਜੀ ਹਾਂਜੀ ਹਾਂਜੀ।
ਤੇ ਫਿਲਹਾਲ ਚਲੋ ਕੋਈ ਗੱਲ ਨਹੀਂ, ਉੱਧਰ ਆਪਾਂ ਨਹੀਂ ਜਾਂਦੇ, ਆਪਾਂ ਤਾਂ ਚਲੋ ਇਹਦੇ ਦੁੱਧ ਦੀ ਵੈਲਿਊ ਸਮਝਾਂਗੇ, ਦੁੱਧ ਇੰਨਾ ਕੁ ਚਵਾਉਣਾ ਚਾਹੀਦਾ, ਉਸ ਦੁੱਧ ਅਕੋਰਡਿੰਗ ਆਪਾਂ ਮੁੱਲ ਲੈਣਾ ਕਿਸੇ ਦਾ।
70 ਚ ਪਹੁੰਚ ਕਰਦੀ ਹੈ ਸੰਧੂ ਸਾਹਿਬ ਇਹ।
70 ਜੀ ਕਰ ਦਿਓ ਭਾਜੀ, 70 ਜੀ ਕਰ ਦਿਓ।
ਹਾਂਜੀ। ਹੈ ਹਮ ਤੇ ਹੈਗੀ ਕਸਰ।
ਹੈਂ, ਮੈਂ ਨਾ ਵੀ ਹੈਗੀ ਕਸਰ ਤਾਂ ਤੁਸੀਂ ਕੱਢਣੀ ਆ।
2000 ਹੋਰ ਛੱਡ ਦਿੰਦੇ,
ਚਲ ਦੋ ਹੋਰ ਛੱਡ, ਤਿੰਨ ਛੱਡ ਦਿੰਨੇ।
ਤਿੰਨ ਹੀ ਲਓ ਜੀ, ਹੋਰ ਕਸਰਾਂ
ਲੈ 67 ਜੀ ਜਾਣ ਦੋ।
ਹਾਂ, 67 ਚ ਜਾਂਦੇ।
67 ਜੀ।
ਠੀਕ ਆ ਜੀ। ਲਓ ਵੀ ਵੈੜ ਵੱਡੀ ਹੈ ਭਰਾਵੋ, ਬਾਕੀ ਜਿੰਨੀ ਵੀ ਤੁਹਾਨੂੰ ਪ੍ਰੋਪਰ ਸਾਰੇ ਬੰਨੇ ਆਲ ਰਾਊਂਡ ਤੋਂ ਆਪਾਂ ਦਿਖਾ ਦਿੱਤੀ ਆ। ਤੇ 67,000 ਦੇ ਵਿੱਚ ਤੁਹਾਡੇ ਘਰ ਤੱਕ ਜਿਹੜੀ ਪਹੁੰਚ ਆ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਪੂਰੀ ਤਸੱਲੀ ਦੇ ਨਾਲ ਇੱਕ ਵਾਰੀ ਵੀਡੀਓ ਵੇਖ ਲਿਓ, ਕੋਈ ਕਾਲ ਨਹੀਂ, ਕੋਈ ਸ਼ੂਕਰ ਨਹੀਂ ਗੀ, ਠੰਡੀ ਧੀਰੀ ਆ, ਸੀਲ ਸਲਾਗਾ, ਠੀਕ ਆ ਜੀ। ਤੇ ਦੁੱਧ ਜਿੰਨਾ ਤੁਹਾਨੂੰ ਦੱਸਿਆ ਉਸ ਅਕੋਰਡਿੰਗ ਮੇਰਾ ਵੀਰ ਕੋਈ ਚੰਗੀ ਸੇਵਾ ਕਰ ਲੂਗਾ ਤੇ ਪਲੱਸ ਵੀ ਤੁਸੀਂ ਚੋ ਸਕਦੇ ਜੇ, ਨਹੀਂ ਤੇ ਐਡੇ ਪਸ਼ੂ ਨੂੰ ਆਪਾਂ ਇੱਕ ਜੱਜਮੈਂਟ ਕੇ ਆਈਡੀਆ ਹੁੰਦਾ ਵੀ ਤਕਰੀਬਨ 18 20 20 22 ਲੀਟਰਾਂ ਦਾ ਕੀ ਆ, ਠੀਕ ਆ।
ਹਾਂਜੀ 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 ਹਾਂਜੀ।
ਬਾਕੀ ਇੱਕ ਹਾਂ
ਸੰਧੂ ਸਾਹਿਬ ਇਹਨੇ 18 ਪਈ ਇਹਨੇ ਦਿੱਤਾ, ਇਹਦਾ ਕੱਦ ਕਿੱਡਾ ਕੇ ਕਿਤੇ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਆ ਦੁੱਧ ਫਿਰ ਮੈਂ ਜੈਸੇ ਵੀਰ ਪਹਿਲਾਂ ਵੀ ਗੱਲ ਕੀਤੀ ਵੀ ਕੱਦਾਂ 'ਚ ਨਹੀਂਗਾ, ਦੁੱਧ ਤਾਂ ਨਸਲ ਜਾਤਾਂ ਬਰੀਡਾਂ ਨੇ ਚਵਾਉਣਾ ਹਨਾ।
ਆ ਆ ਹਾਂਜੀ ਹਾਂਜੀ ਹਾਂਜੀ
ਤੇ ਬਹੁਤ ਵਧੀਆ ਦੋਸਤੋ, 67,000 ਦੇ ਵਿੱਚ 150 ਕਿਲੋਮੀਟਰ ਤੱਕ ਜਿਹੜੀ ਹੋਮ ਡਿਲੀਵਰੀ ਆ, ਫ੍ਰੀ ਆਫ ਕਾਸਟ, ਠੀਕ ਆ ਜੀ, ਵਿੱਚ ਇਨਕਲੂਡ ਆ ਸਾਰਾ ਕੁਝ।
ਹਾਂਜੀ
ਤੇ ਪਸੰਦ ਆਊਗੀ, HF breed ਦੇ ਵਿੱਚ ਵੈੜ ਸੀ। ਇੱਧਰ ਇੱਕ ਤੁਹਾਨੂੰ ਇੱਕ ਹੋਰ ਦਿਖਾ ਦਿੰਦੇ ਆ ਵੀ ਕ੍ਰੋਸ ਜਾਂ ਗਾ ਜਰਸੀ ਦਾ ਤੇ ਕੋਈ ਦੇਸੀ ਦਾ ਲਾ ਲੈ, ਜਰਸੀ ਦਾ ਵੈਸੇ ਪਰਸੈਂਟੇਜ ਹੈਗੀ ਵਧੇਰੇ ਵਿੱਚ।
ਹਾਂਜੀ ਹਾਂਜੀ। ਇਹ ਨੇ
ਤੇ ਜੱਸੇ ਵੀਰ ਰੰਗ ਜਿਹਾ ਵੀ ਬੜਾ ਵਿਲੱਖਣ ਜਿਹਾ ਕੱਢ ਜਾਂਦਾ ਹੈ।
ਇਹ ਜਿੱਦਾਂ ਦੇ ਸੰਧੂ ਸਾਹਿਬ ਆਉਂਦੇ ਆ, ਵੇਖੋ ਇਹ ਵੀ ਠੰਡੀ ਸੀਲ ਆ।
ਹਾਂ, ਇਹ ਸੂਈ ਸਵਾਈ ਹੈ ਨਾ,
ਇਹ ਸੂਈ ਆ, ਆ ਬੱਚਾ,
ਮਗਰ ਬੱਚਾ ਜੀ,
ਮਗਰ ਬੱਚਾ।
ਇਹ ਕੱਲ ਦੀ ਸੂਈ ਜੋ,
ਆ ਮਗਰ ਬੱਚਾ ਜੀ।
ਲਓ ਜੀ ਮਗਰ ਬੱਚਾ ਆ ਗਿਆ, ਠੀਕ ਹੈ ਜੀ।
ਇਹ ਕੱਲ ਦੀ ਸੂਈ ਜੋ।
ਮਜੇ ਦੇ ਰਾਜਾ
ਬੜਾ
ਹਾਂ।
ਅਰੇ
ਕੀ ਇਹਨੂੰ ਕਹਿ ਦਿੰਦਾ ਪੰਜਾਬੀ ਚੂਹੇ ਰੰਗਾ ਹੈ।
ਠੀਕ ਹੈ।
ਇਹ ਨਹੀਂ ਮੰਨ ਲਓ ਇਹ ਵੀ ਆ।
ਸੰਧੂ ਸਾਹਿਬ, ਭਾਵੇਂ ਇੱਥੇ ਦੋਵੇਂ ਪਾਸੇ ਬਹਿ ਜਾਓ,
ਹਾਂ, ਲੈ
ਆਹਾ ਲੈ।
ਜਿੱਦਾਂ ਮਰਜ਼ੀ, ਭਾਵੇਂ ਜਵਾਕ ਜਿਹੜੀ ਜਾਵੇ।
ਮੁੱਠੀ ਵਾਲਾ ਥਾਣਾ, ਮੁੱਠੀ ਵਾਲਾ ਥਣ ਆਵੇ।
ਹਾਂ, ਅੱਛਾ ਜੱਸੇ ਵੀਰ, ਇਹਦਾ ਸੂਆ ਖਾਏ ਪਹਿਲਾਂ ਕਿ ਦੂਜੇ?
ਦੂਜਾ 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 ਦੂਜਾ।
ਦੂਜਾ। ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਅੱਜ ਦੂਜਾ ਦਿਨ ਹੀ ਆ।
ਦੂਜਾ ਹੀ ਦਿਨ ਆ ਤੇ ਦੂਜਾ ਹੀ ਸੂਆ ਆ, ਮਗਰ ਬੱਚਾ, ਠੀਕ ਹੈ ਜੀ।
ਹਾਂਜੀ ਹਾਂਜੀ, ਆ ਵੇਖੋ
ਹਾਂ ਠੀਕ ਹੈ। ਬੋਲੇ ਤੇ ਕੀ ਸਥਿਤੀ ਹੁਣ?
ਬੋਲਾ ਇਹਦੇ ਥੱਲੇ ਸੰਧੂ ਸਾਹਿਬ ਆਪਾਂ ਪੂਰੀ ਇਨਸਾਫ ਕੀਤੀ ਹੈ, 7 ਕਿਲੋ ਚੋਇਆ। ਐਵੇਂ ਤੁਹਾਨੂੰ ਆਖੀ ਜਾਈਏ ਕੋਈ 10 ਚੋਲਿਆ 12 ਚੋਲਿਆ, 7 ਕਿਲੋ ਚੋਇਆ ਜੀ।
7 ਕਿਲੋ। ਹਾਂ ਹਾਂ, ਲਓ ਜੀ। ਸੋ ਦੋਸਤੋ,
ਹਾਂਜੀ, ਪੂਰੀ ਸਾਫ ਨਹੀਂ ਕੀਤੀ ਅਜੇ ਤੇ ਸੂਸਵਾ ਚ ਆਈ, ਅਜੇ ਤੇ ਪੱਠੇ ਵੀ ਨਹੀਂ ਚੁੱਕਣ ਦਈ।
ਦੋ ਕੁ ਦਿਨ ਹੋਏ ਆ ਤੇ ਤਕਰੀਬਨ ਕੋਈ 3-4, 4 ਕੁ ਡੱਗ ਚੁਆਈ ਹੋ ਗਈ ਆ ਤੇ 7 ਕਿਲੋ ਬੋਲਾ ਇਹਦੇ ਥੱਲੇ ਇਸ ਵਕਤ ਹੈਗਾ।
ਹਾਂਜੀ ਹਾਂਜੀ,
ਤੇ ਬਾਕੀ ਚੁਆਈ ਚਾਰੇ ਥਣ ਸਾਫ ਸੁਫ ਕਰ ਦਿੱਤੀ, ਬਰਾਬਰ ਹੈ ਅਗਲੇ ਪਿਛਲੇ ਥਣ।
ਮੈਂ ਨਾ ਇੱਕੋ ਜਿਹੇ ਸੰਧੂ ਸਾਹਿਬ, ਬਰਾਬਰ ਬਰਾਬਰ ਬਰਾਬਰ।
ਮਾਰਨਿੰਗ ਚੁਆਈ ਫਿਰ ਉਹ 5-6 ਵਜੇ ਹੀ ਆ ਟਾਈਮ
ਨਹੀਂ ਨਹੀਂ, 6:30 ਤੋਂ 7 ਵਜੇ ਤੱਕ ਕਿਉਂ
6.5 ਤੇ 7 ਦੀ
ਆ ਨਾਰਮਲ, ਦਿਨ ਦੁਨ ਚੜੇ, ਸਿਆਲ ਆ, ਦਿਨ ਚੜੇ ਜੁੜੇ ਜਿਆਦੀਆਂ ਚੁਆਈਆਂ ਹੁੰਦੀਆਂ।
ਸਿਆਲ ਹੈਗਾ। ਹਾਂਜੀ, ਇਹ ਕਿਹੜੀ ਗਰਮੀਆਂ ਸੰਧੂ ਸਾਹਿਬ, ਅੱਜ ਤਸੱਲੀ ਕਰਕੇ ਜਿਹੜਾ ਮਰਜੀ ਸੰਧੂ ਸਾਹਿਬ ਖੜਾ।
ਲਓ ਜੀ, 6:30 7 ਵਜੇ ਆ, ਬਿਲਕੁਲ।
ਹਾਂ, ਇਹ ਨਹੀਂ ਮਤਲਬ ਜਿੱਥੇ ਮਰਜੀ ਬਹਿ ਜਾ, ਭਾਵੇਂ ਇੱਥੇ ਧਾਰਾਂ ਮਾਰਦੇ, ਇਹਨੇ ਚ ਕਰਮ ਵਾਲੀ ਨੇ ਕੀ ਆਖਣਾ ਕਿਤੇ।
ਹਾਂ, ਆ ਕਰੋ ਚੈੱਕ ਜੀ।
ਇਹਨੂੰ ਕੋਈ ਵੀ ਨਹੀਂ ਬੱਚੇ।
ਇਹਨੂੰ ਮੱਛੇ ਥੋੜਾ ਵੇਖੋ, ਫਿਰ ਇਹ ਆ ਪੂਰ ਛਟਾ ਨਹੀਂ ਸੰਧੂ ਸਾਹਿਬ, ਮੇਨ ਗੱਲ ਇਹ ਹੁੰਦੀ ਹੈ।
ਹਾਂ ਸਹੀ ਹੈ ਜੀ, ਠੀਕ ਹੈ ਜੀ, ਤੋਰ ਲਈਏ ਵੀਰੇ।
ਹਾਂ ਚਲ, ਨਾਲੇ ਇਹ ਤੁਹਾਨੂੰ ਪਤਾ ਸੀਲ ਸਲੱਗ ਹੁੰਦੀਆਂ।
ਹਾਂ ਲਓ ਵੀ ਦੋਸਤੋ, ਇਹ ਜਰਸੀ ਬਰੀਡ ਦੇ ਵਿੱਚ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਉਣ ਡਏ ਹਾਂ, ਠੀਕ ਹੈ ਜੀ। ਤੇ ਹੁਣ ਮੌਕੇ ਤੇ ਇਸ ਵਕਤ ਤਕਰੀਬਨ ਬੌਲਾ ਹੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਉਦਾਂ ਪਰਵਾਹ ਕੋਈ ਨਹੀਂ, ਪੱਠੇ ਪੁੱਠੇ ਪੂਰੇ ਚੁੱਕਦੀ ਆ।
ਓਕੇ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਜੱਸੇ ਵੀਰ, ਇਹਦਾ ਮੁੱਲ ਕੀ ਕਰਦਾ?
ਇਹਦਾ ਮੁੱਲ ਨਿੱਕਾ ਜਿਹਾ ਹੀ ਆ ਸੰਧੂ ਸਾਹਿਬ, ਇਹ 55 ਚ ਪਹੁੰਚ ਕਰੀਏ।
ਹਾਂ ਹਾਂ, 55 ਚ ਕੋਈ ਜਾਇਜ਼ ਦੇ ਦਈਏ, ਕੋਈ ਪਸ਼ੂ ਜਾਇਜ਼ ਵੀ ਦਈਏ ਅੱਜ ਕਿ ਸਾਰੇ ਮਹਿੰਗੇ ਤਾਂ ਨਹੀਂ ਕਰਤੇ ਕਿਤੇ?
ਹਾਂਜੀ, ਚਲ 50 ਚ ਕਰ ਦਾਂਗੇ ਪਹੁੰਚ।
ਠੀਕ ਆ ਬਈ, ਠੀਕ ਆ ਬਈ।
ਹਾਂ, ਹੁਣ ਤੇ ਜਾਇਜ਼ ਆ। 4000 ਲੈ
48,000 ਚ ਕਰਦੀ ਹੈ ਸੰਧੂ ਸਾਹਿਬ,
48 ਚ
ਲੈ,
ਬਸ ਹੁਣ ਕਸਰਾਂ ਕਰ ਦੂਗੀ।
ਮੈਂ ਨਾ ਦੋ ਕੁ ਵਾਰੀ ਐਂ ਕਰਕੇ ਐਂ ਕੀਤਾ ਕਿ ਹੋਰ ਨਾ ਗੱਲ ਬਣ ਜੇ।
ਨਹੀਂ ਨਹੀਂ ਨਹੀਂ, ਬਸ ਹੁਣ ਨਾ ਜ਼ਿਆਦਾ ਨਾ ਕਰੋ।
ਅੱਛਾ, 48,000 ਚ
ਲੈ ਲਈ ਰੁਪਈਏ ਦੋ, ਬੜੇ ਚਿਰ ਬਾਅਦ ਵੀਡੀਓ ਪਾਉਣ ਲੱਗੇ।
ਬਿਲਕੁਲ। ਲਓ ਜੀ, 48,000 ਦੇ ਵਿੱਚ ਇਹ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ। ਤੇ ਆਹ ਦੇਖੋ ਜੀ, ਠੀਕ ਆ।
ਕੱਲੇ ਕੱਲੇ ਥਾਂ ਦੀ ਧਾਰ ਮਾਰ ਕੇ ਵਿਖਾ ਦਿੰਦਾ ਸੰਧੂ ਸਾਹਿਬ। ਇਹ ਨਹੀਂ ਇਹ ਆਵੇ ਬੋਲਾ ਹੀ ਅਜੇ ਤੇ
ਸੰਧੂ ਸਾਹਿਬ, ਬੋਲੇ ਭਰਨ ਨਹੀਂ ਇਹਦੇ।
ਹਾਂ ਬਿਲਕੁਲ ਬਿਲਕੁਲ।
ਆਵੇ ਖਟਾ।
ਅੱਜ ਦੂਜਾ ਤੀਜਾ ਦਿਨ ਆ, ਨਾਰਮਲੀ ਤੋਂ ਕੋਈ ਤਿੰਨ
ਦੂਜਾ ਜੀ।
ਨਹੀਂ ਨਹੀਂ, ਹਾਂ ਦੂਜਾ ਹੈ ਸੰਧੂ ਸਾਹਿਬ।
ਕੁ ਦਿਨ ਬੋਲਾ ਹੀ ਬਣਦਾ। ਆਹ ਦੇਖੋ, ਠੀਕ ਆ ਜੀ। ਲਓ ਵੀ 48,000 ਦੀ, ਠੀਕ ਆ। ਤੇ ਮਗਰ ਬੱਚਾ। ਤੇ ਇੱਧਰ ਆਪਣੇ ਕੋਲ ਜਿਹੜਾ ਆਹ ਨਗ ਆ ਗਿਆ ਜੈਸੇ ਵੀਰ, ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ?
ਹਾਂਜੀ, ਇਹ ਵੀ ਤੁਹਾਨੂੰ ਇਹਨੂੰ ਹੀ ਅੱਜ ਤੀਜਾ ਦੇਣਾ ਸੰਧੂ ਸਾਹਿਬ।
ਠੀਕ ਆ ਜੀ। ਤੇ ਸੂਬਿਆਂ ਦੇ ਵਿੱਚ ਕਿਵੇਂ ਆ?
ਵੇਖੋ ਤੀਜਾ ਸੂਆ।
ਤੀਜਾ ਸੂਆ ਜੀ।
ਤੀਜਾ ਹੀ ਸੂਬਾ, ਠੀਕ ਆ ਜੀ,
ਹਾਂ, ਆਖਣ ਨੂੰ ਭਾਵੇਂ ਦੂਜਾ ਆਖੀ ਜਾਣ ਘਰ ਵਾਲੇ, ਆਪਾਂ ਤੀਜਾ ਕਰਕੇ ਲਈ।
ਠੀਕ ਆ। ਤੀਜਾ ਸੂਆ, ਮਗਰ ਬੱਚਾ, ਮਗਰ ਬੱਚਾ, ਠੀਕ ਆ ਜੀ।
ਅੱਛਾ ਹਾਂ, ਇਹਦੇ ਥੱਲੇ ਇਸ ਟਾਈਮ ਬੌਲਾ ਜੇ 12 ਜੇ 13 ਜੇ ਇੰਨਾ ਸਟਾਰਟਿੰਗ।
ਸੋ ਹਾਂ ਹਾਂ ਹਾਂ, ਠੀਕ ਆ ਜੀ।
ਹਾਂਜੀ ਹਾਂਜੀ, 12 ਕਿਲੋ ਹੈਗਾ।
ਮਤਲਬ ਕਿ 12 ਕਿਲੋ ਹੈ ਬੋਲਾ। ਲਓ ਦੋਸਤੋ, ਬੇਨ ਬੂਨ ਹਵਾਨੇ ਦੇ ਉੱਪਰ ਬਹੁਤ ਸਾਰੀਆਂ, ਠੀਕ ਆ ਜੀ। ਬਾਕੀ ਥਣ ਹੱਥੀ ਮੁੱਠੀ ਦਾ, ਭੂਰ ਛੱਟੇ ਤੋਂ ਰਹਿਤ ਕੰਮ।
ਮੈਂ ਨਾ ਸੰਧੂ ਸਾਹਿਬ ਪਰਵਾਹ ਹੀ ਕੋਈ ਨਹੀਂ, ਇਹਨੇ ਥੋੜਾ ਕੋਈ ਕ੍ਰੋਸ ਤੇ ਲੱਤ ਛੱਡ ਮਾਰ ਜੂ। ਲਓ
ਆਹ ਦੇਖੋ ਜੀ, ਠੀਕ ਹੈ ਜੀ।
ਨਾ
ਲਓ ਵੀ ਹੈ ਠੰਡੀ ਧੀਰੀ ਆ, ਠੀਕ ਆ।
ਠੰਡੇ ਆ।
ਸੋ ਕ੍ਰੋਸ ਅੰਗ ਆ ਤੇ ਬਾਕੀ ਰੰਗ ਰੁੰਗ ਬਹੁਤ ਵਧੀਆ ਵੇਖੋ, ਠੀਕ ਆ ਜੀ।
ਬਹੁਤ ਵਧੀਆ ਸੰਧੂ ਸਾਹਿਬ, ਅਜੇ ਤਾਂ ਨਵਾਈਆਂ ਨਹੀਂ, ਮੈਂ ਤੁਹਾਨੂੰ ਦੱਸਾਂ ਤੇ ਤਾਜ਼ਾ ਪਸ਼ੂ ਸੂਇਆ ਨਾ, ਤੁਹਾਨੂੰ ਪਤਾ ਨਹੀਂ ਨਵਾਈਦਾ, ਇੱਕ ਠੰਡ ਆ।
ਆਹ ਹਾਂ, ਬਿਲਕੁਲ ਜੀ ਬਿਲਕੁਲ,
ਹਾਂਜੀ, ਤਾਂ ਕਰਕੇ ਵੀ ਜੰਮੀ ਪਲੀ ਵੇਖੋ ਵੈੜ ਤੇ ਵੇਖੋ ਕਿੱਡੀ
ਪੂਰੀ ਪੂਰੀ ਪੂਰੀ। ਸੋ ਜੰਪ ਆ ਦੋਸਤੋ ਪੂਰਾ ਕਰਮ ਵਾਲੀ ਨੂੰ, ਠੀਕ ਆ ਜੀ।
ਵੇ
ਤੇ ਬਾਕੀ ਇੱਕ ਵਾਰੀ ਚਲੋ ਨਾਰਮਲੀ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਸਾਰੇ ਭਰਾਵਾਂ ਨੂੰ ਪਤਾ ਵੀ 2-3 ਕੁ ਦਿਨ ਹਜੇ ਸੂਈ ਨੂੰ ਜਿਹੜਾ ਸਮਾਂ ਹੋ ਗਿਆ। ਹਾਂ,
ਬੱਚੇ ਦਾ ਕਰਕੇ ਕਰਦੀਆਂ।
ਕੋਨੀ ਕੋਨੀ ਸੰਭਲ ਕੇ ਮਾੜਾ ਜਿਹਾ, ਹਾਂ
ਨਾ ਕੋਈ ਨਹੀਂ, ਹੈ ਨੂੰ ਕਰ ਲਾ, ਹੈ ਲੰਮੀ ਤੋਰ ਲਾ, ਹੈ ਤੋਰ ਲਾ।
ਐਨ ਤੋਰਦੇ ਹੈ, ਐਨ ਤੋਰਦੇ। ਬਾਕੀ ਜੈਸੇ ਦੁੱਧ ਤਕਰੀਬਨ ਲਵਾ ਦੂਗੀ ਟਾਪ ਕੋ 15-16 ਲੀਟਰ ਤੋਂ ਪਾਰ ਹੈ।
ਜ਼ਿਆਦਾ ਨਹੀਂ ਸੰਧੂ, ਨਹੀਂ ਬਾਹਰ ਹੀ ਜਾਊਗੀ ਸੰਧੂ ਸਾਹਿਬ, 20 ਨੂੰ ਪਲੱਸ ਹੀ ਕਰ ਜੂਗੀ, 18 20 20 18 20 18 20। ਇਹਨੂੰ ਕੀ ਜਾਂਦਾ ਸੰਧੂ ਸਾਹਿਬ ਕਿੱਡੇ ਅਜੇ ਤੇ ਮੰਨ ਲਓ ਸਵੇਰੇ 7 ਵਜੇ ਚੋਈ ਐ, ਸਾਰੀ ਖਾਲੀ ਕਰਤੀ, ਕੋਈ ਨਹੀਂ ਛੱਡਿਆ।
ਹਾਂ ਹਾਂ, ਠੀਕ ਆ ਬਈ, ਠੀਕ ਆ।
ਹਾਂਜੀ,
ਲਓ ਵੀ ਭਰਾਵੋ, ਇਹ ਵੈੜ ਤੁਹਾਨੂੰ ਆਪਾਂ ਦਿਖਾਉਣੀ ਸੀ ਲਾਸਟ ਦੇ ਵਿੱਚ। ਤੇ ਰੇਟ ਦਾ ਜੱਸੇ ਕਿੰਨੇ ਚ ਪਹੁੰਚ ਹੋਊਗੀ ਇਹ?
ਇਹ ਸੰਧੂ ਸਾਹਿਬ 75,000 ਚ ਪਹੁੰਚ ਹੋਊਗੀ।
75 ਦੇ ਵਿੱਚ
ਹਾਂਜੀ, ਵੈੜ ਵੇਖੋ ਜੰਮੀ ਵਾਲੀ ਪੂਰੀ ਆ, ਇਹ ਨਹੀਂ ਕੋਈ ਛੋਟੀ ਆ।
ਆ ਬਿਲਕੁਲ।
ਹਾਂਜੀ
ਤੇ ਐਂਡ ਤੋਂ ਐਂਡ ਇੱਕੋ ਜੀ ਗੱਲਬਾਤ ਵਿੱਚ, ਮਤਲਬ ਕਿ ਭੈਣ ਭਰਾ ਵੀ ਇੱਕ ਰਸਤਾ ਮਿਲ ਜਾਵੇ, ਇੰਨੇ ਕੁ ਦੇ ਵਿੱਚ ਹੀ ਆਉਣੀ ਹੈ ਗੱਲਬਾਤ।
ਸੰਧੂ ਸਾਹਿਬ, ਤੁਹਾਨੂੰ ਪਤਾ 4-5 ਹਜ਼ਾਰ ਰੁਪਇਆ ਕਿਰਾਏ ਵਾਲੇ ਵੀ ਲੈ ਜਾਣਾ, ਇਹ ਚੋਂ ਆਪਾਂ ਨੂੰ ਕੀ ਲਾ ਕੇ
72,000 ਦੀ ਦੇ ਦੋ ਸੰਧੂ ਸਾਹਿਬ, ਬਸ ਠੀਕ ਹੈ।
ਲੈ।
72 ਦੀ
ਹਾਂਜੀ, ਲਾਸਟ।
ਵੇਖਿਆ ਜੇ ਕਿਤੇ
ਨਹੀਂ
ਨਹੀਂ ਹੁਣ ਤਾਂ ਠੀਕ ਹੈ ਸੰਧੂ ਸਾਹਿਬ, ਵੇਖਣਾ ਕੀ ਹੁੰਦਾ, ਇਹਨੇ ਜਾ ਕਰਤਾ, ਸੋ ਮੈਂ 1000 ਛੱਡਾਂਗੇ।
ਜ਼ਿਆਦਾ ਹੀ ਕਰਤਾ।
ਹਾਂਜੀ, 1000 ਛੱਡਾਂਗੇ, 3000 ਹੀ ਛੱਡਤਾ।
ਲਓ ਵੀ ਇਹ 72,000 ਦੀ ਦੋਸਤੋ ਜੱਸ ਭਰਾ ਦਾ ਵੀ ਆਪਾਂ ਦਵਾਂਗੇ ਤੇ 72 ਦੀ ਦੇਵਾਂਗੇ।
ਆ ਇਹੋ ਜਿਹੇ ਸੰਧੂ ਸਾਹਿਬ ਮੰਨ ਲਾ ਕੋਈ ਆ
ਬਾਕੀ ਆਂਦਾ ਵੀ ਦੁੱਧ ਕੋਈ 15 17 18 ਲੀਟਰ ਤੋਂ ਵੀ ਪਲੱਸ ਜਾਂ 18 17 ਲੀਟਰ ਤੱਕ ਦੁੱਧ ਚਵਾ ਜਾਊਗੀ, ਠੀਕ ਆ।
ਆ ਇਹੋ ਜਿਹੀ ਨਹੀਂ ਮੰਨ ਲਾ ਆ ਇਹ।
ਹੁਣ ਫਿਲਹਾਲ ਬੋਲਾ ਬੋਲਾ ਦੇ ਥੱਲੇ 12 ਕਿਲੋ ਆ, ਥਾਣ ਪੂਰਾ ਹੱਥੀ ਚਵਾਈ ਦਾ ਲੰਬਾ ਥਾਣ ਆ।
ਹਾਂਜੀ, ਮੈਂ ਨਾ ਵੇਖੋ।
ਤੇ ਬਾਕੀ ਆਹ ਸਟਰਕਚਰ ਦੇ ਫੇਸ ਕੁਆਲਿਟੀ ਤੁਸੀਂ ਵੇਖ ਲਈ ਆ, ਬਾਡੀ ਬਣਤਰ ਵੇਖ ਲਈ ਆ, ਮਗਰ ਬੱਚਾ ਮੇਲ ਕਾਫ ਆ।
ਹੂੰ ਹੂੰ ਹਾਂਜੀ
ਤੇ ਠੰਡੇ ਧੀਰੇ ਸੀਲ ਸਲੱਗ ਪਸ਼ੂ ਆ, ਕੋਈ ਛਟਾਕਲ ਚ ਨਹੀਂ ਵੀ ਲੱਤਾਂ ਮਾਰ ਕੇ, ਠੀਕ ਹੈ ਜੀ, ਬਾਲਟੀ ਵਿਹੜੇ 'ਚ ਰੋੜ ਦੇਣ ਤੇ ਸੀਲ ਸਲੱਗ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਉਹ ਜਿਹੇ ਨਹੀਂ
ਤੇ ਬਾਕੀ ਜਿਹੋ ਜਿਹਾ ਦੋਸਤੋ ਐਨੀਮਲ ਉਹੋ ਜਿਹਾ ਪੜਤਾ, ਠੀਕ ਆ ਜੀ। ਉਹਨਾਂ ਕੁ ਆਪਾਂ ਨੂੰ ਰੇਟ, ਉਹਨਾਂ ਕੁ ਪੈਸੇ ਭਰਨੇ ਪੈਂਦੇ ਆ ਜਿਹੋ ਜਿਹਾ ਆਪਾਂ ਪਸ਼ੂ ਲੱਭ ਰਹੇ ਆ ਤੇ ਜਿਹੋ ਜਿਹੀ ਕੁਆਲਿਟੀ ਆ ਪਸ਼ੂ ਦੀ। ਇਹ ਅੱਜ ਟੋਟਲ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, 6 ਪਸ਼ੂ ਦਿਖਾਏ ਆ ਮੌਕੇ ਤੇ, ਜਿਨ੍ਹਾਂ ਦੇ ਵਿੱਚੋਂ ਵੈੜਾਂ ਤਕਰੀਬਨ 3 ਜਿਹੜੀਆਂ ਹਜੇ ਗੱਭਣਾਂ ਤਿਆਰੀ ਵਾਲੀਆਂ, ਠੀਕ ਆ, ਤੇ 3 ਹੀ ਐਨੀਮਲ ਸੋਏ ਸਵਾਏ ਆ।
ਆਈ ਮਾਰੋ। ਹੂੰ ਹਾਂਜੀ, ਤਿਆਰ ਹੀ ਆ ਤੇ ਸੰਧੂ ਸਾਹਿਬ।
ਇੱਕ ਇਧਰ ਝੋਟੀ ਤੁਹਾਨੂੰ ਦਿਖਾਈ ਆ, ਝੋਟੀ ਵੀ ਬਹੁਤ ਵਧੀਆ, ਰੇਟ ਬਿਲਕੁਲ ਜਾਇਜ਼ ਆ।
ਹਾਂਜੀ
ਚਲੋ ਨਵਾਂ ਪਸ਼ੂ ਆ, ਨਵਾਂ ਅੰਗ ਆ ਤੇ ਦੂਜੇ ਸੂਬੇ ਝੋਟੀ ਆ ਸੂਈ ਆ। ਤੇ ਜਿਹੜੇ ਐਨੀਮਲ ਵੀਰ ਜੱਸੇ ਆਪਣੇ ਕੋਲ ਆ ਰਹੇ ਆ ਸ਼ਾਮ ਤੱਕ, ਉਹ ਵੀ ਪਹੁੰਚ ਜਾਣਗੇ ਤਕਰੀਬਨ,
ਹਾਂਜੀ ਸੰਧੂ ਸਾਹਿਬ, ਉਹ ਆ ਜਾਣਗੇ ਕੋਈ ਘੰਟੇ ਤੱਕ, 1.5 ਘੰਟੇ ਤੱਕ। ਉਹ ਵੀ ਵੈੜਾਂ ਚੰਗੀਆਂ, ਐਡੀ ਵੈੜ ਇੱਕ ਇੱਕ ਪਰਲੀ ਵੈੜ ਜਿੱਡੀ ਡੱਬੀ ਜਿੱਡੀ ਜਿਹਦੇ ਸਿੰਘ, ਇੱਕ ਦੂਜਾ ਸੂਆ।
ਠੀਕ ਆ ਜੀ। ਇੱਕ ਪਹਿਲਾਂ ਨੇ, ਇੱਕ ਦੂਜੇ ਸੂਬੇ, ਦੋਵੇਂ ਗੱਭਣ ਤਿਆਰੀ ਸੀ ਆ, 5-5 4-4 ਦਿਨ ਹੀ ਲੈਣਗੀਆਂ।
ਹਾਂ, ਥਣ ਬੜਾ ਇਹਨੇ ਤਿਆਰ ਹੀ ਆ।
ਤੇ ਹਾਂਜੀ ਆਜੋ ਆਜੋ ਜੀ,
ਸੰਧੂ ਸਾਹਿਬ, ਇੱਕ ਉਹ ਵੀ ਨਗੀਨਾ ਪਾਈਏ ਵਿੱਚ।
ਹਾਂ ਆ
ਮੰਤਰੀ ਦਾ ਰਹਿ ਚੱਲਿਆ ਸੀ, ਆਜੋ।
ਅੱਛਾ, ਇਹ ਜੱਸੇ ਵੀਰ ਬੀਟਲ ਚ?
ਇਹ ਬੀਟਲ ਚ ਆ।
ਅੱਛਾ ਜੀ।
ਇਹ ਸੰਧੂ ਸਾਹਿਬ ਹੋ ਗਿਆ ਜੋ 9 ਮਹੀਨਿਆਂ ਦਾ।
9 ਮਹੀਨੇ।
ਆ ਖੀਰਾ ਜੋ ਅਜੇ ਵੇਖ ਲਓ।
ਹਾਂ,
ਇਹ ਨਹੀਂ ਕੋਈ ਮੰਨ ਲਾ ਆਪਾਂ ਝੂਠ ਮਾਰੀ ਜਾਵਾਂ।
ਆਹ ਦੇਖੋ ਜੀ, ਮੂੰਹੋਂ ਦੰਦਾਂ ਤੁਹਾਨੂੰ ਚੈੱਕ ਕਰਾ ਦਨੇ।
ਲੈ।
ਖੀਰਾ ਆ, ਠੀਕ ਹੈ, ਬਿਲਕੁਲ ਖੀਰਾ ਹੈਗਾ, ਪਿਓਰ ਖੀਰਾ।
ਖੀਰਾ ਖੀਰਾ, ਹਾਂ ਖੀਰਾ, ਹਾਂ 9 ਮਹੀਨਿਆਂ ਦਾ ਜੋ ਅਜੇ।
ਠੀਕ ਹੈ ਜੀ। ਬਾਕੀ ਫੇਸ ਫੂਸ ਕੁਆਲਿਟੀ ਬਹੁਤ ਵਧੀਆ।
ਹਾਂਜੀ ਲੈ।
ਹਾਂ, ਆਹ ਦੇਖੋ ਕੱਦ ਕੁੱਦ ਜੱਸੇ ਵਧੀਆ ਵਧੀਆ ਜਾਂਦਾ ਨਾ, ਵਜਨ ਵਜਨ ਵੀ ਵਾਹਵਾ ਜੀ ਨਾ।
ਮਹਾਂ ਜੀ ਇਦਾਂ ਖੁੱਲੇ ਰਹਿੰਦੇ ਸੰਧੂ ਸਾਹਿਬ। ਹਾਂਜੀ, ਵਜਨ ਬੜਾ,
ਵਜਨ ਅਪਰੋਕਸ ਕਿੰਨਾ ਕੁ ਹੋਊਗਾ ਘੱਟੋ ਘੱਟ?
ਘੱਟੋ ਘੱਟ 30 ਤੋਂ ਪਲੱਸ ਹੋਊਗਾ ਸੰਧੂ ਸਾਹਿਬ।
30 ਤੋਂ ਬਾਅਦ ਜਾਊਗਾ।
32 35 32 35।
ਹਾਂ
ਲਓ ਜੀ, ਕੱਦ ਵੇਖੋ ਤੁਸੀਂ, ਹਾਈਟ ਵੇਖੋ, ਠੀਕ ਹੈ ਜੀ। ਬੀਟਲ ਦੇ ਵਿੱਚ ਆ ਗਿਆ, ਲੰਬਾ ਕੰਨ, ਬਾਕੀ ਬਾਡੀ ਬੂਡੀ ਦਾ ਪੂਰਾ ਸਟਰਕਚਰ ਵੇਖ ਲਓ ਤੁਸੀਂ।
ਪੂਰਾ ਪੂਰਾ ਪੂਰਾ।
ਇਹ ਵੀ ਜਿਹੜਾ ਦੋਸਤੋ ਬੱਕਰਾ ਵਿਕਾਊ ਆ, ਫੋਰ ਸੇਲ ਆ, ਤੇ ਰੇਟ ਆਪਾਂ ਪੁੱਛ ਲਵਾਂਗੇ ਜਿਹੜੇ ਵੀਰ ਨੇ ਚਲੋ ਰੱਖਣੇ ਆ, ਠੀਕ ਹੈ ਜੀ, ਤੇ ਉਹ ਤੁਸੀਂ ਰੱਖ ਵੀ ਸਕਦੇ ਜੀ। ਬਾਕੀ ਭਰਾ ਮੇਰੇ ਤੇ ਜਿਹੜਾ ਇਹਦਾ ਵਪਾਰ ਧੰਦਾ ਕਰਦੇ ਆ, ਠੀਕ ਹੈ ਜੀ, ਵਿਕਰੀ ਵਿੱਚ ਵੀ ਤੁਸੀਂ ਲੈ ਕੇ ਜਾ। ਜਸਵੀਰ, ਕੀ ਮੁੱਲ ਕਰਨਾ, ਕੀ ਡਿਮਾਂਡ ਕਰਦੇ ਇਹਦੀ?
ਇਹਦੇ ਸੰਧੂ ਸਾਹਿਬ ਭਾਵੇਂ 60 ਕਰ ਲਈਏ, 65 ਕਰ ਲਈਏ, 50,000 ਦਾ ਦੇਵਾਂਗੇ ਸੰਧੂ ਸਾਹਿਬ ਅੱਜ।
ਆ ਗਾਵਾਂ ਦੇ ਬਰਾਬਰ ਹੀ ਕਰਤਾ ਵੇਲਾ ਹੈ,
ਹਾਂਜੀ, ਤੇ ਲੋਕੀ ਆਖ ਦਿੰਦੇ ਆ ਇਹ ਬੱਕਰੀ ਆ, ਬੱਕਰੀ ਲੋਕਾਂ ਨੂੰ ਦੱਸਣ ਦੇ ਆ ਬੱਕਰਾ ਵੀ ਮਹਿੰਗੇ ਹੋਏ ਹੁਣ।
ਛੱਡ ਦੇਣਗੇ
ਬੱਕਰੇ ਵੀ ਮਹਿੰਗੇ ਆ
50 ਦਾ ਦੌਰ ਚੱਲਣ ਦਾ ਸੰਧੂ ਸਾਹਿਬ।
ਬਿਲਕੁਲ। ਲਓ ਵੀ ਇਹਨਾਂ ਦੀ ਖਰੀਦੋ ਫਰੋਖਤ ਵੀ ਦੋਸਤੋ ਵੱਡੇ ਪੱਧਰ ਤੇ ਹੋ ਰਹੀ ਆ, ਜਿਹੜੀਆਂ ਮੰਡੀਆਂ ਸਾਰੇ ਭਰਾਵਾਂ ਨੂੰ ਪਤਾ ਹੀ ਆ।
ਹਾਂਜੀ, ਹਾਂ, ਮੰਡੀਆਂ ਵੀ ਲੱਗਦੀਆਂ ਸੰਧੂ।
ਤੇ ਇਹ ਜੱਸਾ ਵੀਰਾਂ ਦਾ ਵੀ 50 50 ਦਾ,
ਹਾਂਜੀ, 50 ਦਾ।
49,000 ਦਾ ਦੇ ਦੇਣਾ।
50 ਦਾ, ਠੀਕ ਹੈ ਜੀ, 49,000 ਦਾ।
ਹਾਂ ਹਾਂ
ਹਾਂਜੀ ਹਾਂ।
ਤੇ ਭਾਵੇਂ ਆਪਣਾ ਗਾਇਕ 49 ਹੀ ਲੈ ਜੇ ਇਹਨੂੰ ਹੈ।
ਆ ਭਾਵੇਂ ਗਿਆ ਕਿ ਨਿੰਜਾ ਹੀ ਲੈ ਜਾ।
ਲਓ ਜੀ, 49,000 ਦਾ ਦੋਸਤੋ ਇਹ ਬੱਕਰਾ ਵੀਰਾਂ ਦਾ ਵੀ ਦਵਾਂਗੇ। ਬਾਕੀ ਰੰਗ ਰੁੰਗ ਵੇਖੋ ਵੱਖਰਾ ਜਿਹਾ ਹੀ ਆ, ਬਲੈਕ ਬਲੂਕ ਦੇ ਵਿੱਚ ਆਪਾਂ ਦੇਖਦੇ ਜਿਵੇਂ ਬਰਬਰੀ ਬੱਕਰੀਆਂ ਵੇਖਦੇ ਆ, ਉਸ ਤਰ੍ਹਾਂ ਦਾ ਕਲਰ ਤੁਸੀਂ ਵੇਖੋਗੇ, ਬਰਾਊਨ ਜਿਹਾ ਵਿੱਚ ਡੋਰ ਸਪੋਰਟ ਬਲੈਕ,
ਹਾਂ ਹੂੰ
ਬਾਡੀ ਬੁੱਢੀ ਵੇਖੋ ਬੱਕਰੇ ਦਾ।
ਠੀਕ ਹੈ ਜੀ। ਬਾਕੀ ਵੇਖੋ ਨਿੱਗਰਾ ਪੂਰਾ, ਠੀਕ ਹੈ ਜੀ, ਪੂਰਾ ਪਹਿਲਵਾਨਾਂ ਵਾਂਗੂ ਪਲਿਆ ਪਿਆ ਕਿ।
ਹੂੰ ਅਜੇ ਤੇ ਸੰਧੂ ਸਾਹਿਬ, ਹਾਂ ਸੰਧੂ ਸਾਹਿਬ ਅਜੇ ਇੰਨਾ ਇੰਨਾ ਕੱਦ ਹੋਰ ਕਰਨਾ, ਅਜੇ ਬੱਚਾ ਹੈ।
ਹੂੰ, ਫਿਰ ਭਾਵੇਂ ਕੋਈ 1,50,000 ਹੀ ਮੰਗ ਲੇ ਹੈ।
ਹਾਂ, ਫੇਰ ਭਾਵੇਂ ਜਿੰਨੀ ਅਗਲੇ ਕਿਸਮਤ
ਲਓ ਵੀ ਭਰਾਵੋ, ਅੱਜ ਵੀਰਾਂ ਦਾ ਵੀ ਆਹ ਮੁੱਲ ਕਰਦੇ ਆ, ਆਪਾਂ 50,000 ਦਾ ਵੀ ਦਵਾਂਗੇ, 49,000 ਤੱਕ ਪਹੁੰਚ। ਬਾਕੀ ਜਿਹੜੇ ਮੇਰੇ ਭਰਾ ਨੂੰ ਪਸੰਦ ਆਊਗਾ, ਠੀਕ ਹੈ ਜੀ, ਜਾਂ ਕੋਈ ਅੱਗੇ ਵਿਕਰੀ ਜਾਂ ਵੇਚਣ ਵਾਸਤੇ ਲੈ ਕੇ ਜਾਣਾ ਚਾਹੁੰਦਾ, ਜਾਂ ਕਿਸੇ ਨੇ ਆਪਣੇ ਬਿਲਕੁਲ ਜਾਨਵਰਾਂ ਦੇ ਵਿੱਚ ਰੱਖਣਾ ਬਰੀਡ ਪਰਪਸ ਵਾਸਤੇ, ਉਹ ਤੁਸੀਂ ਮੇਰਾ ਵੀਰ ਆਪਦਾ ਵਿਚਾਰ ਵੇਖ ਲਿਓ, ਠੀਕ ਆ।
ਬਰੀਡ ਤੇ। ਹਾਂਜੀ ਹੂੰ
ਤੇ 49,000 ਦਾ ਪਹੁੰਚ ਹੋ ਜੂਗੀ। ਤੇ ਜੱਸੇ ਵੀਰ, ਇਹ ਅੱਜ ਐਨੀਮਲ ਨੇ ਆਪਣੇ ਕੋਲ, ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ, 99151 37248 ਜੀ।
ਠੀਕ ਹੈ ਜੀ,
ਹਾਂਜੀ, ਇਹੋ ਚੱਲਦਾ ਜੀ।
ਓਕੇ ਭਰਾ।
ਹਾਂਜੀ
ਲਓ ਵੀ ਭਰਾਵੋ, ਅੱਜ ਟੋਟਲ ਜਿਹੜੇ ਨਗ ਸੀਗੇ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਆਪਾਂ ਤੁਹਾਨੂੰ ਵੈਸੇ 3 ਵਹਿੜਾਂ ਗੱਭਣ ਦਿਖਾਈਆਂ ਤੇ 5 ਹੀ ਵਹਿੜਾਂ ਗੱਭਣ ਸਮਝੋ, 2 ਉਹ ਵੀ ਆ ਜਾਣੀਆਂ ਨੇ ਝੱਟ ਤਾਈਂ, ਤੇ ਉਹਨਾਂ ਦਾ ਤੁਸੀਂ ਵੇਰਵਾ ਵੀ ਲੈ ਲਿਓ, ਠੀਕ ਹੈ ਜੀ।
ਹਾਂਜੀ
ਰੇਟ ਪੜਤਾ ਪੁੱਛ ਲਿਓ ਜਦੋਂ ਆਈਆਂ ਮੌਕੇ ਤੇ, ਵੀਡੀਓ WhatsApp ਤੇ ਮੰਗਾ ਲਿਓ ਤੇ ਰੇਟ ਪੁੱਛ ਲਿਓ।
ਹਾਂਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।